ਤਾਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਤਹਿਸੀਲ ਦੀਆਂ, ਗਿੱਲ ਤਹਿਸੀਲ ਕਹਿੰਦੇ ਇੱਥੇ ਤਹਿਸੀਲ ਦੀਆਂ ਤਸਵੀਰਾਂ ਦੇਖ ਰਹੇ ਹੋ, ਜਿੱਥੇ ਵੱਡਾ ਹੰਗਾਮਾ ਹੋਇਆ, ਲੋਕਾਂ ਨੇ ਰੋਡ ਜਾਮ ਕੀਤਾ। ਕਈ ਕਈ ਦਿਨਾਂ ਦੀ ਹੜਤਾਲ ਤੋਂ ਬਾਅਦ ਹੜਤਾਲ ਖਤਮ ਹੁੰਦੀ ਹੈ ਤੇ ਹੜਤਾਲ ਖਤਮ ਹੋ- ਹੋਣ ਤੋਂ ਬਾਅਦ ਤੁਸੀਂ ਇੱਥੇ ਮੇਲਾ ਲੱਗਿਆ ਦੇਖ ਰਹੇ ਹੋ, ਲੋਕਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ। ਲੋਕ ਦੂਰੋਂ ਦੂਰੋਂ ਰਜਿਸਟਰੀਆਂ ਕਰਾਉਣ ਆਏ ਹੋਏ ਨੇ, ਪਰ ਇੱਥੇ ਤਹਿਸੀਲਦਾਰ ਸਮੇਂ ਤੋਂ ਪਹਿਲਾਂ ਉੱਠ ਕੇ ਚੱਲਣਗੇ। ਗੱਲਬਾਤ ਕਰਾਂਗੇ, ਇੱਥੇ ਕਈ ਲੋਕ ਖੜੇ ਨੇ ਵੀ ਕੀ ਕਾਰਨ ਕੀ ਹੈ। ਆਖਿਰਕਾਰ ਸਰਕਾਰ ਤਾਂ ਕਹਿੰਦੀ ਹੈ ਘਰਾਂ 'ਚ ਲੋਕ ਕੰਮ ਕਰਨ ਆਉਣਗੇ, ਪਰ ਇੱਥੇ ਲੋਕਾਂ ਨੂੰ ਦਫ਼ਤਰਾਂ ਵਿੱਚ ਵੀ ਜਿਹੜੇ ਕੰਮ ਨੇ ਉਹ ਹੋ ਨਹੀਂ ਰਹੇ ਹੈਗੇ। ਤਾਂ ਇੱਥੇ ਬਈ ਕੀ ਕੀ ਰੌਲਾ ਕੀ ਹੈ ਇੱਥੇ ਜੀ?
ਗੱਲ ਬਾਈ ਜੀ ਐਂ ਹੈ, ਤਹਿਸੀਲਦਾਰ ਸਾਹਿਬ ਜਿਹੜੇ ਨੇ ਉਹ ਟਾਈਮਲੀ ਆਏ ਨਹੀਂ ਅੱਜ। ਜਿਹੜੇ ਹੋਰ ਬੰਦੇ ਨੇ ਉਹ ਰਜਿਸਟਰੀ ਕਰਾਉਣ ਵਾਲੇ, ਉਹ ਟਾਈਮਲੀ ਆ ਕੇ ਵੇਟ ਕਰਦੇ ਪਏ ਸੀ ਲਾਈਨ ਲੱਗ ਕੇ। ਤਹਿਸੀਲਦਾਰ ਸਾਹਿਬ ਆਏ ਨੇ ਦੋ ਵਜੇ।
ਦੋ ਵਜੇ ਆਏ ਨੇ,
ਉਹ ਤੋਂ ਬਾਅਦ ਜਿਹੜੇ ਸਿਫਾਰਸ਼ੀ ਬੰਦੇ ਨੇ ਜਿਨ੍ਹਾਂ ਦੇ ਇੱਥੇ ਰਜਿਸਟਰੀਆਂ ਹੋ ਰਹੀਆਂ, ਬਾਕੀ ਜਿਹੜੀ ਆਮ ਪਬਲਿਕ ਆ ਉਹ ਖੱਜਲ ਖਵਾਰ ਹੋ ਰਹੀ ਹੈ ਜੀ।
ਦੋ ਵਜੇ ਆਏ ਨੇ ਤਹਿਸੀਲਦਾਰ ਸਾਹਿਬ?
ਜੀ ਜੀ, ਦੋ ਦੋ ਵਜੇ ਆਏ ਨੇ।
ਤਾਂ ਤਹਿਸੀਲਦਾਰ ਦੋ ਵਜੇ ਆਏ ਨੇ ਇੱਥੇ ਤੇ ਚਲੇ ਗਏ ਨੇ ਹੁਣ। ਭਾਜੀ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ ਜੀ?
ਲੁਧਿਆਣੇ ਤੋਂ ਹੀ ਆ ਜੀ।
ਤੇ ਕਦੋਂ ਦੇ ਤੁਸੀਂ ਇੱਥੇ ਬੈਠੇ ਹੋ?
ਸਵੇਰੇ ਗਿਆਰਾਂ ਵਜੇ ਤੋਂ ਖੜੇ ਆ, ਸਵੇਰੇ ਗਿਆਰਾਂ ਵਜੇ ਤੋਂ।
ਕਿੰਨਵਾਂ ਨੰਬਰ ਸੀਗਾ ਤੁਹਾਡਾ?
ਮੇਰਾ ਇੱਕ ਸੌ ਸੋਲਾਂ ਨੰਬਰ ਸੀ।
ਤੇ ਤਹਿਸੀਲਦਾਰ ਚਲੇ ਗਏ ਬਿਨਾਂ?
ਉਹ ਕ- ਪਤਾ ਹੀ ਨਹੀਂ ਜੀ, ਉਹ ਪੁੱਟ ਕੇ ਆਪਣੇ ਆਪ ਹੀ ਕਦੀ ਚਲੇ ਜਾਂਦਾ, ਕਦੀ ਆ ਜਾਂਦਾ, ਕਦੀ ਚਲ ਜਾਂਦਾ, ਕਦੀ ਆ ਜਾਂਦਾ।
ਜੀ। ਤੇ ਤੁ- ਤੁਸੀਂ ਇਹ ਦੱਸੋ, ਅ, ਜਿਵੇਂ ਪਿੱਛੇ ਹੜਤਾਲ ਸੀ, ਕਦੋਂ ਤੋਂ ਤੁਸੀਂ ਇਹਦੀ ਅਪਾਇੰਟਮੈਂਟ ਲੈ
ਤਾਂ ਡੇਢ ਡੇਢ ਮਹੀਨੇ, ਦੋ ਡੇਢ ਪੌਣੇ ਦੋ ਮਹੀਨੇ ਹੋ ਗਏ ਅਸੀਂ ਕਿਸ਼ਤਾਂ ਭਰ ਰਹੇ ਹਾਂ। ਸਾਡੇ ਕੋਲ ਪ੍ਰੂਫ ਵੀ ਹੈ, ਸਤਵੰਜਾ ਹਜ਼ਾਰ ਦੀ ਕਿਸ਼ਤਾਂ ਭਰ ਰਹੇ ਹਾਂ। ਲੋਨ ਬੈਂਕ ਕਹਿੰਦਾ ਜੀ ਤੁਹਾਨੂੰ ਚੈੱਕ ਤਾਂ ਦੇਵਾਂਗੇ ਜਾਂ ਤੁਸੀਂ ਪਹਿਲੇ ਰਜਿਸਟਰੀ ਦਿਓਗੇ।
ਲੋਨ ਹੋ ਗਿਆ, ਰਜਿਸਟਰੀ ਨਹੀਂ ਹੋਈ?
ਲੋਨ ਹੋ ਗਿਆ, ਰਜਿਸਟਰੀਆਂ ਨਹੀਂ ਹੋ ਰਹੀਆਂ।
ਅੱਛਾ, ਅ, ਬੈਠੇ ਤੁਸੀਂ ਕਿਰਾਏ ਤੋਂ ਤੇ ਕਿਸ਼ਤਾਂ ਭਰੀ ਜਾਂਦੇ ਹੋ?
ਹਾਂਜੀ ਹਾਂਜੀ, ਕਿਸ਼ਤਾਂ ਭਰੀ ਜਾ ਰਹੇ, ਸਤਵੰਜਾ ਹਜ਼ਾਰ ਕਿਸ਼ਤ ਹੈ, ਥੋੜਾ ਨਹੀਂ ਹੁੰਦਾ ਜੀ।
ਸਤਵੰਜਾ ਹਜ਼ਾਰ ਰੁਪਏ ਕਿਸ਼ਤ ਭਰਦਾ।
ਕਿੱਥੋਂ ਦੀ ਹੈ ਜੀ?
ਸਰਕਾਰ ਤਾਂ ਕਹਿੰਦੀ ਆ ਫੋਨ ਨੰਬਰ ਇੱਕ ਹਜ਼ਾਰ ਛਿਹੱਤਰ ਡਾਇਲ ਕਰੋ, ਘਰੇ ਆਉਣਗੇ ਬੰਦੇ।
ਤੁਸੀਂ ਦੋ ਹਜ਼ਾਰ ਛਿਹੱਤਰ ਕਰ ਲਓ, ਕੋਈ ਡਾਇਲ ਡੂਇਲ ਨੰਬਰ ਨਹੀਂ, ਸਭ ਰੱਦੀ ਨੇ।
ਉਹਨਾਂ ਦੇ ਦਫ਼ਤਰ ਆਏ ਆ, ਉਰੇ ਤਾਂ ਦੇਖ ਨਹੀਂ ਰਹੇ ਸਾਨੂੰ।
ਨਹੀਂ, ਉਹ ਸਰਕਾਰ ਕਹਿੰਦੀ ਇੱਕ ਹਜ਼ਾਰ ਛਿਹੱਤਰ ਡਾਇਲ ਕਰੋ ਜੀ।
ਕੋਈ ਨਹੀਂ ਦੇਖਦਾ।
ਮੈਂ ਪਟਿਆਲੇ ਤੋਂ ਆਇਆ ਪਿਆ ਜੀ ਸਵੇਰ ਦਾ।
ਪਟਿਆਲੇ ਤੋਂ ਆਏ ਹੋ ਜੀ।
ਹਾਂਜੀ, ਭੁੱਖੇ ਖੜੇ ਆ ਉਰੇ।
ਤੁਹਾਡੀ ਰਜਿਸਟਰੀ ਸੀਗੀ ਇੱਥੇ ਭਾਜੀ?
ਹਾਂਜੀ, ਰਜਿਸਟਰੀ ਸੀ ਮੇਰੀ।
ਤੇ ਅ, ਕੀ ਕਹਿ ਉੱਥੇ ਹੁਣ ਗੱਲਬਾਤ ਕੀਤੀ ਨਹੀਂ ਤਹਿਸੀਲਦਾਰ ਨਾਲ ਤੁਸੀਂ ਕੋਈ?
ਕੁਛ ਨਹੀਂ ਜੀ, ਭੀੜ ਲੱਗੀ ਪਈ ਆ, ਲਾਈਨ 'ਚ ਖੜਾਈ ਜਾ ਰਹੇ ਨੇ ਸਾਨੂੰ, ਕੁਛ ਬਣ ਹੀ ਨਹੀਂ ਰਿਹਾ।
ਤੇ ਇੰਨੇ ਦਿਨਾਂ ਦੀ
ਹੁਣ ਕਹਿੰਦੇ ਜੀ ਤਹਿਸੀਲਦਾਰ ਸਾਹਿਬ ਉੱਠ ਕੇ ਚਲੇ ਗਏ।
ਜੀ। ਤਾਂ ਬਿਲਕੁਲ ਰੋਸ ਪਾਇਆ ਜਾ ਰਿਹਾ ਲੋਕਾਂ ਦੇ ਵਿੱਚ, ਵੱਡਾ ਇਕੱਠ ਹੈ ਤੇ ਪੂਰੀ ਗਿੱਲ ਰੋਡ ਜਿਹੜੀ ਜਾਮ ਕਰਤੀ ਆ।
ਮੰਗਲ ਬੁੱਧਵਾਰ ਦੇ ਬਾਅਦ ਅਸੀਂ ਚਾਰ ਦਿਨ ਵੇਟ ਕਰਾਂਗੇ।
ਬਾਈ ਜੀ, ਕੀ ਕਹੋਗੇ, ਅ, ਅ, ਇੱਥੇ ਐਡਾ ਰੌਲਾ ਪੈ ਗਿਆ ਜੀ? ਹਾਂਜੀ ਬਾਈ
ਉਹ ਸਰਕਾਰ ਦੀ
ਸਰ, ਮੇਰਾ ਨਾਮ ਹਰਬੰਸ ਸਿੰਘ ਲੋਟੇ ਆ ਜੀ। ਅਸੀਂ ਸਵੇਰੇ ਗਿਆਰਾਂ ਵਜੇ ਤਹਿਸੀਲ ਆਫਿਸ ਆ ਗਏ ਆ।
ਬੇਰੁਜ਼ਗਾਰੀ ਹੈ ਇਹਨਾਂ ਦੀ।
ਤਹਿਸੀਲ ਆਫਿਸ ਦੇ ਵਿੱਚ ਸਵੇਰੇ ਗਿਆਰਾਂ ਵਜੇ ਆ ਗਏ ਨੇ।
ਜੀ।
ਤਹਿਸੀਲਦਾਰ ਸਾਹਿਬ ਇੱਕ ਵਜੇ ਆਏ ਨੇ, ਦੋ ਵਜੇ ਰਜਿਸਟਰੀਆਂ ਸ਼ੁਰੂ ਕਰਨ ਲੱਗੇ ਨੇ ਤੇ ਤੇ ਉਦੋਂ ਡਰਾਈਵਰ ਨੂੰ ਪੁੱਛਦੇ ਆ, ਕਹਿੰਦੇ ਤਹਿਸੀਲਦਾਰ ਸਾਹਿਬ ਕਰੇ ਤੀਰਥ ਯਾਤਰਾ ਵਾਲੀਆਂ ਬੱਸਾਂ ਲਈ।
ਕੌਣ ਤਹਿਸੀਲਦਾਰ ਕੌਣ ਆ?
ਤਹਿਸੀਲਦਾਰ ਸ਼ਾਇਦ ਸ਼ੇਰਗਲ ਸਾਹਿਬ ਨੇ, ਸ਼ੇਰਗਲ ਸਾਹਿਬ ਨੇ।
ਅੱਛਾ ਜੀ।
ਉਹ ਕਹਿੰਦੇ ਤਹਿਸੀਲਦਾਰ ਸਾਹਿਬ ਦੀ ਡਿਊਟੀ ਹੁੰਦੀ ਹੈ ਜੀ ਤੇ ਜਿਹੜੀਆਂ ਤੀਰਥ ਯਾਤਰਾ ਤੇ ਬੱਸਾਂ ਜਾਂਦੀਆਂ ਉਹਨਾਂ ਲਈ ਫਰੂਟ, ਉਹਨਾਂ ਲਈ ਪਾਣੀ ਲਿਆਉਣ ਦੀ ਡਿਊਟੀ ਆ। ਤੇ ਜਿਹੜੇ ਇੱਥੇ ਲੋਕੀ ਬੇਵਕੂਫ ਬਣ ਕੇ ਆ ਕੇ ਆਏ ਨਾ ਰਜਿਸਟਰੀਆਂ ਕਰਾਉਣ ਨੂੰ, ਆ ਪੈਰਾਂ ਤੇ ਖੜੇ ਆ ਸਵੇਰ ਦੇ, ਤੇ ਹੁਣ ਤਹਿਸੀਲਦਾਰ ਸਾਢੇ ਚਾਰ ਵਜੇ ਕਹਿੰਦੇ ਜੀ ਮੈਂ ਆਪਣੇ ਘਰੇ ਚੱਲਿਆ।
ਪਰ ਪਰ ਬਾਈ ਜੀ, ਚਲੋ ਮੈਂ- ਮੈਂ ਤੁਹਾਡੀ ਗੱਲ ਸਾਰੀ ਗੱਲ, ਪੰਜ ਵਜੇ ਤੋਂ ਬਾਅਦ ਡਿਊਟੀ ਆਫ ਹੋ ਜਾਂਦੀ ਆ ਅਫਸਰਾਂ ਦੀ।
ਪੰਜ ਵਜੇ ਤੋਂ ਬਾਅਦ ਹੋ ਜਾਂਦੇ, ਪਰ ਸ਼ੁਰੂ ਹੀ ਦੋ ਵਜੇ ਹੋਈਆਂ ਜੀ। ਉਸ ਤੋਂ ਬਾਅਦ ਲੰਚ ਸ਼ੁਰੂ ਦੋ ਵਜੇ ਹੋਈਆਂ, ਉਹ ਤੋਂ ਬਾਅਦ ਲੰਚ ਟਾਈਮ 'ਚ ਹੋ ਗਿਆ ਜੀ।
ਕਦੇ ਇੱਕ ਵਜੇ, ਕਦੇ ਦੋ ਵਜੇ, ਦੋ ਵਜੇ ਆਏ, ਫਿਰ ਜੀ ਸਰਵਰ ਡਾਊਨ ਹੋ ਗਿਆ, ਫਿਰ ਜੀ ਰੋਟੀ ਖਾਣ ਚਲੇ ਗਏ, ਫਿਰ ਜੀ ਚਾय ਪੀਣ ਚਲੇ ਗਏ।
ਕਿੰਨੇ ਵਜੇ ਤੁਸੀਂ ਤੁਸੀਂ ਕਿੰਨੇ ਵਜੇ?
ਜਨਤਾ सुबह से शाम तक। हाँ जी, सुबह नौ ਵਜੇ ਤੋਂ ਖੜਾ, ਨੌ ਵਜੇ ਤੋਂ ਖੜਾ।
ਹਾਂਜੀ।
ਬਾ ਕੁਛ ਨਹੀਂ, ਪੈਂਤੀ ਹਜ਼ਾਰ ਦਿਓ ਕੰਮ ਕਰਾਣਗੇ, ਨਹੀਂ ਤਾਂ ਕਰਦੇ ਹੀ ਨਹੀਂ।
ਪੈਸੇ ਨਾਲ ਕੰਮ ਹੁੰਦਾ ਜੀ?
ਹਾਂ, ਪੈਂਤੀ ਲਾਲ ਨੈਟ।
ਵੀ ਜਿਹੜੇ ਜਿਹੜੇ ਤਾਂ ਸਿਫਾਰਸ਼ੀ ਬੰਦੇ ਨੇ ਪੈਸਿਆਂ ਵਾਲੇ, ਪੈਂਤੀ ਪੈਂਤੀ ਹਜ਼ਾਰ ਦੀ ਰਜਿਸਟਰੀਆਂ ਹੋ ਰਹੀਆਂ ਜੀ। ਜਿਹੜੇ ਆਮ ਬੰਦੇ ਆ ਇੱਕ ਨੰਬਰ ਵਾਲੇ, ਉਹਨਾਂ ਦੀ ਰਜਿਸਟਰੀ ਨਹੀਂ ਹੋ ਰਹੀ।
ਤਾਂ ਉਧਰ ਵੀ ਕੁਝ ਲੋਕ ਪ੍ਰੋਟੈਸਟ ਕਰ ਰਹੇ ਨੇ, ਗੱਲਬਾਤ ਕਰਾਂਗੇ ਕੀ ਕਾਰਨ ਹੈ ਉੱਥੇ। ਤਾਂ ਅ, ਹਾਂਜੀ, ਤਾਂ ਗੱਲਬਾਤ ਕਰਾਂਗੇ। ਭਾਜੀ, ਕਦੋਂ ਦੇ ਖੜੇ ਤੁਸੀਂ ਇੱਥੇ? ਮੁਰਦਾਬਾਦ। ਭਾਈ, ਕਦੋਂ ਦੇ ਖੜੇ ਹੋ?
ਬਾਈ ਜੀ, ਸਵੇਰੇ ਲੋਕੀ ਕੋਈ ਅੱਠ ਵਜੇ ਦਾ ਆਇਆ ਹੋਇਆ, ਕੋਈ ਦਸ ਵਜੇ ਦਾ ਆਇਆ ਹੋਇਆ, ਕੋਈ ਸਾਢੇ ਦਸ ਵਜੇ ਦਾ ਆਇਆ ਹੋਇਆ, ਪਰ ਇੱਥੇ ਤਾਂ ਉਹ ਕੰਮ ਹੋ ਰਿਹਾ ਕਿ ਭਾਈ ਵਧੀਆ ਨੋਟਾਂ ਵਾਲਾ ਬੰਦਾ ਦੇ ਕੇ ਜਾ ਰਿਹਾ ਤਾਂ ਉਹਦੀ ਰਜਿਸਟਰੀ ਹੋ ਰਹੀ ਹੈ।
ਪੈਸੇ ਲੈ ਕੇ ਰਜਿਸਟਰੀ ਕਰ ਰਹੇ ਇੱਥੇ?
ਕਹਿੰਦਾ ਸਾਰੇ ਕੰਮ ਹੋ ਰਹੇ ਨੇ।
ਭਗਵੰਤ ਮਾਨ ਕਹਿੰਦੇ ਭ੍ਰਸ਼ਟਾਚਾਰ ਖਤਮ ਹੋ ਗਿਆ।
ਉਹ ਯਾਰ, ਉਹਨੇ ਤਾਂ ਸਾਰਾ ਪੰਗਾ ਹੋਰ ਛੇੜਤਾ।
ਮੇਰੇ ਕੋਲ ਵੀਡੀਓ ਪਈ ਆ, ਠੀਕ ਆ, ਅੰਦਰ ਭਰ ਭਰ ਕੇ ਬੰਦੇ ਲੱਗੇ ਹੋਏ ਆ, ਕੋਈ ਇਹਨਾਂ ਦੀ ਸਿਕਿਉਰਿਟੀ ਨਹੀਂ, ਕੋਈ ਕੁਛ ਨਹੀਂ ਹੈਗਾ ਇਹਨਾਂ ਦਾ, ਠੀਕ ਆ।
ਖਤਮ ਨਹੀਂ ਹੋਇਆ ਜੀ, ਹੁਣ ਰੇਟ ਪੱਕਾ ਹੋ ਗਿਆ।
ਸਰਕਾਰ ਕਹਿੰਦੀ ਹੈ ਇੱਕ ਹਜ਼ਾਰ ਛਿਹੱਤਰ ਡਾਇਲ ਕਰੋ, ਘਰੇ ਆਉਣਗੇ ਕੰਮ ਕਰਨ ਵਾਸਤੇ।
ਉੱਥੇ ਫੋਨ ਹੀ ਨਹੀਂ ਚੱਕਦਾ ਜੀ ਇੱਕ ਹਜ਼ਾਰ ਫੋਨ ਚੱਕਦਾ, ਨਾ ਕੋਈ ਫੋਨ ਲੱਗਦਾ, ਕੁਝ ਨਹੀਂ ਹੁੰਦਾ।
ਪੈਂਤੀ ਹਜ਼ਾਰ ਜੋ ਕੰਮ ਹੁੰਦਾ ਹੈ।
ਕਿੰਨੇ ਪੈਸੇ ਮੰਗ ਰਹੇ ਆ ਜੀ?
ਪੈਂਤੀ ਹਜ਼ਾਰ।
ਪੈਂਤੀ ਹਜ਼ਾਰ ਰੁਪਏ। ਮੁੱਖ ਮੰਤਰੀ ਸਾਹਿਬ ਸੁਣ ਰਹੇ ਹੋ, ਪੈਂਤੀ ਹਜ਼ਾਰ ਰੁਪਏ ਲੈ ਰਹੇ ਹੋ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਦਸ ਛਿਹੱਤਰ ਦਾ ਫੋਨ ਹੀ ਨਹੀਂ ਚੱਕਿਆ ਜਾਂਦਾ, ਮਾਰੀ ਜਾਓ। ਠੀਕ ਆ, ਠੀਕ ਆ, ਹਾਂ ਠੀਕ ਆ ਨਾ, ਹਾਂ ਉਹ ਵੀ ਪਤਾ ਠੀਕ ਆ। ਸੱਤ ਤਰੀਕ ਦੀਆਂ ਰੇਸੀਆਂ ਪੈਂਡਿੰਗ ਪਈਆਂ, ਸਾਈਨ ਹੀ ਨਹੀਂ ਕਰਕੇ ਦਿੰਦਾ ਹਾਲ ਤੱਕ।
ਘਰੇ ਆ ਕੇ ਨਾ
ਤੁਸੀਂ ਕਿੰਨੇ ਵਜੇ ਦੇ ਤੁਸੀਂ ਬਾਈ ਜੀ ਕਿੰਨੇ ਵਜੇ ਆਏ ਹੋ? ਕਿੰਨੇ ਵਜੇ ਆਏ ਹੋ ਤੁਸੀਂ ਇੱਥੇ?
ਅਸੀਂ ਸਵੇਰ ਦੀ ਬੈਠੇ ਤੇ। ਹਾਂ,
ਕਿੰਨੇ ਟਾਈਮ ਦੀ ਰਜਿਸਟਰੀ ਪੈਂਡਿੰਗ ਪਈ ਹੈ ਤੁਹਾਡੀ?
ਸੱਤ ਜਨਵਰੀ ਦੀ।
ਸੱਤ ਜਨਵਰੀ?
ਹਾਂ।
ਸੱਤ
ਸੱਤ ਜਨਵਰੀ ਰੇਸੀ ਹੋਈ ਆ, ਹਾਲੇ ਸਾਈਨ ਹੀ ਨਹੀਂ ਕਰਕੇ ਵਾਪਸ ਮਿਲੀ।
ਵਾਪਸ ਨਹੀਂ ਮਿਲੀ ਹਾਲੇ ਤੱਕ, ਕਾਰਨ ਕੀ ਹੈ ਜੀ?
ਬਸ ਮਰਜੀ।
ਸੱਤ ਜਨਵਰੀ ਕਹਿ ਰਹੇ ਹੋ ਤੁਸੀਂ?
ਜਨਵਰੀ।
ਸਾਲ ਹੋਣ ਵਾਲਾ ਜੀ, ਸਾਲ। ਹਾਂਜੀ।
ਤਿੰਨ ਮਹੀਨੇ ਹੋ ਗਏ ਲੋਨ ਪਾਸ ਕਰਾਇਆ, ਲੋਨ ਤੇ ਅਸੀਂ ਲਿੱਤਾ, ਤਿੰਨ ਮਹੀਨੇ ਬਾਅਦ ਤਿੰਨ ਤਿੰਨ ਵਾਰੀ ਸਾਡੀ ਕਿਸ਼ਤ ਚਲੀ ਗਈ, ਹਜੇ ਤੱਕ ਰਜਿਸਟਰੀ ਨਹੀਂ ਹੋਈ।
ਤਿੰਨ ਵਾਰ ਕਿਸ਼ਤ ਤੁਹਾਡੀ ਚਲੇਗੀ। ਤੁਸੀਂ ਰੈਂਟ ਤੇ ਰਹਿ ਰਹੇ ਹੋ ਫਿਰ ਜਾਂ ਉੱਥੇ ਰਹਿ ਰਹੇ ਹੋ?
ਇਹ ਤਾਂ ਰੈਂਟ ਰੈਂਟ ਤੇ ਰਹਿ ਰਹੇ ਆ।
ਤੇ ਆਹ ਹਾਲਾਤ ਦੇਖ
ਅੱਠ ਨੌ ਹਜ਼ਾਰ ਰੁਪਏ ਸੈਲਰੀ ਪੈਂਦੀ ਆ ਸਾਡੀ।
ਜਿਵੇਂ ਪਹਿਲਾਂ ਅੰਕਲ ਨੇ ਦੱਸਿਆ ਵੀ ਸਤਵੰਜਾ ਹਜ਼ਾਰ ਕਿਸ਼ਤ ਭਰਦੇ ਪਏ ਨੇ, ਉਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਕਿਸ਼ਤ ਭਰ ਰਹੇ ਨੇ, ਪਰ ਇਹਨਾਂ ਨੂੰ ਆਪਣਾ ਘਰ ਨਹੀਂ ਮਿਲਿਆ ਹੈਗਾ। ਆ ਬਾਈ ਜੀ ਖੜੇ ਨੇ, ਕਹਿੰਦੇ ਪਿਛਲੇ ਸਾਲ ਦੀ ਰਜਿਸਟਰੀ
ਪਿਛਲੇ ਮਹੀਨੇ ਪਿਛਲੇ ਮਹੀਨੇ ਸੱਤ ਤਰੀਕ ਦੀ।
ਸੱਤ ਨਵੰਬਰ।
ਇੱਕ ਮਹੀਨਾ ਹੋ ਗਿਆ, ਰੇਸੀ ਸਾਈਨ ਹੋ ਕੇ ਨਹੀਂ ਮਿਲੀ ਹਾਲੇ ਤੱਕ।
ਇੱਕ ਮਹੀਨਾ ਜਿਹੜੀ ਰਜਿਸਟਰੀ। ਹਾਂਜੀ ਭਾਜੀ।
ਇੱਕ ਤਾਂ ਬਾਈ ਸਭ ਤੋਂ ਪਹਿਲਾਂ ਇਹ ਨਾ ਪੁੱਛਿਆ ਜਾਵੇ ਕਿ ਕਦੋਂ ਦੇ ਖੜੇ ਹੋ, ਇਹ ਪੁੱਛੋ ਕਿੰਨੇ ਦਿਨਾਂ ਦੇ ਖੜੇ ਆ।
ਕਿੰਨੇ ਦੇ ਖੜੇ ਹੋ ਭਾਜੀ?
ਸਾਨੂੰ ਮੈਨੂੰ ਪਰਸਨਲੀ ਚੌਥਾ ਦਿਨ ਹੋ ਗਿਆ ਜੀ ਅੱਜ। ਇੱਕ ਸੌ ਪੰਜਾਹ ਨੰਬਰ ਕਦੇ ਲੱਗਦਾ, ਕਦੇ ਹੁਣ ਅੱਸੀ ਨੰਬਰ ਲੱਗਦਾ। ਸਾਡਾ ਰੀਅਲ ਅਸਟੇਟ ਦਾ ਛੋਟਾ ਮੋਟਾ ਕਾਰੋਬਾਰ ਹੈ, ਸਰਕਾਰੀ ਨੌਕਰੀ ਸਾਡੇ ਕੋਲ ਹੈ ਨਹੀਂ, ਠੀਕ ਹੈ ਜੀ। ਅਸੀਂ ਇਹਨਾਂ ਇਹ ਕੋਈ ਲੈਂਡ ਰਿਕਾਰਡ ਹੈ, ਫਰਦ ਕਢਾਉਣ ਚੱਲ ਜਾਓ, ਉੱਥੇ ਐਡੇ ਗੰਦੇ ਹਾਲਾਤਾਂ ਦੇ ਵਿੱਚ ਉੱਥੇ ਜਮ੍ਹਾਂ ਬੰਦੀਆਂ ਪਈਆਂ ਨੇ ਵੀ ਤੁਹਾਡੇ ਘਰ ਦੀ ਰੱਦੀ ਵਧੀਆ ਕੰਡੀਸ਼ਨ 'ਚ ਪਈ ਹੋਣੀ ਆ ਉੱਥੇ।
ਦਿਨ ਤੋਂ ਕਿਉਂ ਨਹੀਂ ਹੋ ਰਜਿਸਟਰੀ, ਕਾਰਨ ਕੀ ਸਮਝ ਰਹੇ?
ਆ ਤੁਹਾਡੇ ਸਾਹਮਣੇ ਸਵੇਰੇ ਆ ਜੀਦਾ, ਚਾਹ ਪੀ ਲਈ ਦੀ ਸਾਹਮਣੇ ਬੜਾ ਪਾਓ ਖਾ ਲਈ ਦਾ, ਕਦੇ ਕੁਛ ਖਾ ਲਈ ਦਾ, ਖਾ ਖੂ ਕੇ ਇਸ ਟਾਈਮ ਤੁਹਾਡੇ ਸਾਹਮਣੇ ਲੰਘ ਜੀਦਾ। ਅੱਜ ਜਿਵੇਂ ਤੁਸੀਂ ਚੱਲੇ ਹੋ।
ਤੁਸੀਂ ਪੁੱਛਿਆ ਨਹੀਂ ਵੀ ਭਾਈ ਕਿੱਧਰ ਜਾ ਰਹੇ ਹੋ, ਰਜਿਸਟਰਿੰਗ ਕਰਕੇ?
ਤਹਿਸੀਲਦਾਰ ਸਾਡਾ ਕਿਹੜਾ ਚਾਚੇ ਦਾ ਮੁੰਡਾ ਜਿਹਨੂੰ ਫੋਨ ਤੇ ਪੁੱਛ ਲਾਂਗੇ।
ਕਹਿੰਦੇ ਇੱਥੇ ਘੇਰ ਘੇਰਾ ਘੂਰਾ ਪਾਇਆ।
ਕੋਈ ਕਰ ਦੋ ਦੂਜੀ ਗੱਡੀ ਵਿੱਚ ਭੱਜ ਗਿਆ,
ਚੁੱਪ ਕਰਕੇ ਨਿਕਲ ਗਿਆ ਉਹ, ਪਤਾ ਹੀ ਨਹੀਂ ਲੱਗਿਆ ਕਦੋਂ ਨਿਕਲ ਗਿਆ।
ਵੀਡੀਓ ਹੈਗੀ ਆ, ਵੀਡੀਓ ਹੈਗੀ ਆ ਪ੍ਰੋਪਰ।
ਤਹਿਸੀਲਦਾਰ ਦਾ ਇਹ ਤਾਂ ਨਾਇਬ ਹੈ ਜੀ।
ਅੱਛਾ, ਕਿੱਥੇ ਤਾਂ ਤਹਿਸੀਲਦਾਰ ਕਹਿੰਦੇ ਨ- ਤਸ- ਨਾਇਬ ਤਹਿਸੀਲਦਾਰ ਇੱਥੇ ਆਏ ਨੇ, ਗੱਲਬਾਤ ਕਰਾਂਗੇ।
ਨਾਇਬ ਹੈ,
ਨਾਇਬ ਤਹਿਸੀਲਦਾਰ ਆਏ ਨੇ, ਗੱਲਬਾਤ ਕਰਾਂਗੇ ਉਹਨਾਂ ਨਾਲ। ਦੇਖੋ ਜੀ,
ਕਹਿਤਾ ਮੈਂ।
ਭਾਈ ਦੇਖੋ।
ਆਓ ਜੀ ਆਓ।
ਤੁਹਾਡਾ ਕਹਿਣ ਦਾ ਤਰੀਕਾ ਜਾਇਜ਼ ਹੈ, ਪਰ ਸੜਕਾਂ ਰੋਕਣਾ ਕੋਈ ਹੱਲ ਨਹੀਂ।
ਸਰ, ਹੁਣ
ਦੋ ਦੋ ਵਜੇ, ਇੱਕ ਮਿੰਟ ਜੀ ਸਰ, ਲੋਕ ਕਹਿੰਦੇ ਜੀ ਦੋ
ਕੋਈ ਨਹੀਂ ਆਂਦਾ।
ਤੁਸੀਂ ਇਸ ਤਰ੍ਹਾਂ ਕਰੋ।
ਆ ਜਨਾਬ ਆਏ ਹੁਣ, ਆਪਾਂ ਸੌਂਕ ਚ ਨਹੀਂ ਆਏ ਨਾ।
ਤੁਸੀਂ ਐ ਕਰੋ,
ਸੌਂਕ ਚ ਕੋਈ ਨਹੀਂ ਆਂਦਾ, ਦੁਖੀ ਹੋ ਕੇ ਹੀ ਆਂਦਾ।
ਇੱਕ ਮਿੰਟ ਸੁਣ ਤਾਂ ਲਓ। ਦੇਖੋ, ਗੱਲ ਤਾਂ- ਕੰਮ ਤਾਂ ਗੱਲ ਕੀਤੇ ਹੀ ਹੋਣੇ ਆ ਨਾ ਜੀ, ਠੀਕ ਨੇ? ਜੇ ਤੁਸੀਂ ਇੱਥੇ ਖੜੇ ਰਹੋਗੇ, ਇਹ ਇੱਥੇ ਖੜੇ ਰਹਿਣਗੇ, ਕੰਮ ਨਹੀਂ ਨਾ ਹੋਣਾ, ਕੰਮ ਤਾਂ ਅੰਦਰ ਹੀ ਹੋਣਾ।
ਸਾਰੇ ਲੋਕ ਕਹਿੰਦੇ ਪੈਂਤੀ ਪੈਂਤੀ ਹਜ਼ਾਰ ਰੁਪਏ ਲੈ ਕੇ ਰਜਿਸਟਰੀਆਂ ਹੋ ਰਹੀਆਂ ਨੇ ਜੀ।
ਦੇਖੋ, ਮੈਂ ਰਜਿਸਟ੍ਰੇਸ਼ਨ ਨਹੀਂ ਕਰਦਾ। ਜੇ ਬੰਦਾ ਕਹਿੰਦਾ ਮੈਂ ਪੈਂਤੀ ਹਜ਼ਾਰ ਦੇ ਰਿਹਾ ਤਾਂ ਕਾਹਤੇ ਦੇ ਰਿਹਾ ਬਾਈ?
ਨਹੀਂ, ਉਹ ਕਹਿੰਦੇ
ਨਾ ਨਾ, ਕਿਉਂ ਦੇ ਰਿਹਾ? ਨਾ ਨਾ ਨਾ।
ਰਿਸ਼ਵਤ ਵਾਲੀ ਰਜਿਸਟਰੀਆਂ ਹੋ ਰਹੀਆਂ ਨੇ।
ਸਰਕਾਰ ਨੇ ਤੁਹਾਨੂੰ ਕਿਹਾ ਵੀ ਪੈਂ- ਵੀ ਪੈਸੇ ਲਓ, ਜੋ ਤੁਹਾਡੇ ਤੋਂ ਪੈਸੇ ਲੈ ਲਓ ਉਹਦੀ ਤੁਹਾਨੂੰ ਰਸੀਦ ਦਿੱਤੀ ਜਾ ਰਹੀ ਹੈ।
ਗੱਲ ਮੁੰਡੇ ਦੀ
ਰੈਗੂਲੇਸ਼ਨ ਨਹੀਂ ਹੈਗੀ ਇੱਥੇ ਬਿਲਕੁਲ ਵੀ। ਅੰਦਰ ਸੌ ਸੌ ਦੋ ਦੋ ਸੌ ਬੰਦਾ ਖੜਾ, ਉਹਨਾਂ ਨੂੰ ਇੱਕ ਜਿਹਦਾ ਕੋਈ ਇੱਕ ਟੋਕਨ ਨੰਬਰ ਹੋਣਾ ਚਾਹੀਦਾ ਨਾ। ਹਾਂਜੀ, ਇੱਕ ਸੌ ਤੇਈ, ਇੱਕ ਸੌ ਤੇਈ, ਚਾਰ ਪੰਜ, ਕੋਈ ਨੰਬਰ ਨਹੀਂ ਆ ਰਿਹਾ, ਬਸ ਨਾਮ ਲਿੱਤਾ ਜਾ ਰਿਹਾ। ਇਹਦਾ ਕੀ ਅਸੂਲ ਹੈ, ਦੱਸੋ ਮੈਨੂੰ? ਜਾਂ ਤਾਂ ਸ਼ੀਸ਼ੇ ਤੋਂ ਬਾਹਰ ਸਾਰੇ ਬੰਦੇ ਕੱਢ ਕੇ ਰੱਖੋ, ਇੱਕ ਇੱਕ ਬੰਦੇ ਨੂੰ ਬੁਲਾਓ ਆਵਾਜ਼ ਨਾਲ।
ਇੱਕ ਲੜੀਵਾਰ ਰਜਿਸਟ੍ਰੇਸ਼ਨ ਚੱਲ ਰਹੀਆਂ
ਸਰ, ਜਿਹੜੀ ਅਪਾਇੰਟਮੈਂਟ ਲੈਂਦੇ ਕਾਹਦੇ ਵਾਸਤੇ ਲੈਂਦੇ ਆ? ਅਪਾਇੰਟਮੈਂਟ ਲੈਂਦੇ ਵੀ ਇੰਨੇ ਵੱਜ ਕੇ ਇੰਨੇ ਵਜੇ ਤੱਕ ਤੇਰੀ
ਅਪਾਇੰਟਮੈਂਟ ਤਾਂ ਦੇਖ ਕੇ ਦਿੱਤੀ ਜਾਏਗੀ ਨਾ।
ਕਰਦੇ ਆ?
ਜੇ ਤਾਂ ਤੁਸੀਂ ਤੁਹਾਡਾ
ਅਪਾਇੰਟਮੈਂਟ ਦਾ ਮਤਲਬ ਕੀ ਹੁੰਦਾ?
ਇੱਕ ਮਿੰਟ ਬ੍ਰਦਰ, ਤੁਸੀਂ
ਕੋਈ ਬੰਦਾ ਹਾਰਟ ਦਾ ਮਰੀਜ਼ ਆ, ਕੋਈ ਬੰਦਾ ਸ਼ੂਗਰ ਦਾ ਮਰੀਜ਼ ਆ, ਕੋਈ ਬੰਦਾ ਕੈਂਸਰ ਦਾ ਮਰੀਜ਼ ਆ, ਅਫਸਰ ਬੈਠੇ ਨੇ ਆਰਾਮ ਨਾਲ ਟੌਰ ਨਾਲ ਚੇਅਰ ਤੇ, ਬਾਹਰ ਧੱਕਾ ਪੈਂਦਾ, ਗੱਲ ਦਾ ਸਾਹ ਵੀ ਘੁੱਟਣ ਦਾ, ਜਿਹਦੇ ਵਿੱਚ ਮੈਂ ਵੀ ਉੱਥੇ ਇਨਵੋਲਵ ਸੀਗਾ। ਠੀਕ ਆ ਜੀ, ਕੋਈ ਸੁਣਵਾਈ ਨਹੀਂ, ਕੋਈ ਰੂਲ ਆਫ ਰੈਗੂਲੇਸ਼ਨ ਨਹੀਂ। ਤੁਸੀਂ ਦੋ ਮੁਲਾਜ਼ਮ ਬਾਹਰ ਖੜੇ ਕਰੋ, ਕਿਉਂ ਧੱਕਾ ਪਵੇ? ਨੰਬਰ ਵਾਈਜ਼ ਹਾਕ ਮਾਰੋ, ਬੰਦਾ ਆਵੇ। ਜਦੋਂ ਬੈਨੀਪਾਲ ਸਾਹਿਬ ਇੱਥੇ ਬੈਠੇ ਸੀ, ਕਿਹਦੀ ਜ਼ਰੂਰਤ ਨਹੀਂ ਸੀ ਪੈਂਦੀ।
ਇੱਕ ਮਿੰਟ ਭਾਜੀ, ਇੱਕ ਮਿੰਟ।
ਹਾਂਜੀ।
ਆਪਾਂ ਇੱਕ ਮਿੰਟ।
ਸਰ ਸਰ ਦੋ ਵਜੇ ਤੋਂ ਬਾਅਦ ਤਹਿਸੀਲਦਾਰ ਸਾਹਿਬ ਆਏ, ਕਾਰਨ ਕੀ ਹੈ ਜੀ ਦੋ ਵਜੇ ਤੋਂ ਬਾਅਦ ਆਉਣ ਦਾ ਜੀ?
ਆਪਾਂ
ਦੇਖੋ, ਜੇਕਰ ਨਵੀਂ ਕਿਹਾ ਇੱਕ ਮੀਟਿੰਗ ਮੀਟਿੰਗ ਸੀ।
ਇੱਕ ਸੈਕਿੰਡ ਬ੍ਰਦਰ।
ਜੇ ਇੱਕ ਮੀਟਿੰਗ, ਜੇ ਇੱਕ ਅਫਸਰ ਮੀਟਿੰਗ ਅਟੈਂਡ ਕਰ ਰਿਹਾ।
ਸਰ, ਇਦਾਂ ਕਰਦੇ ਆ, ਅਸੀਂ ਆਪਣੇ ਅਸੀਂ ਆਪਣੇ ਦੋ ਮੁਲਾਜ਼ਮ ਲਾ ਦਿਆ ਕਰਾਂਗੇ ਇੱਥੇ, ਠੀਕ ਹੈ? ਥੋੜਾ
ਸਰ, ਮਸਲਾ ਤਾਂ
ਕੱਲ ਵੀ ਛੁੱਟੀ, ਸੋਮਵਾਰ ਦੀ ਵੀ ਛੁੱਟੀ।
ਤਾਂ ਤੁਸੀਂ ਦੇਖ ਸਕਦੇ ਹੋ ਨਾਇਬ ਤਹਿਸੀਲਦਾਰ ਪਹੁੰਚੇ ਨੇ ਮੌਕੇ ਤੇ ਸਰ, ਤਾਂ ਮੌਕੇ ਤੇ ਲੋਕ ਜਿਹੜੇ ਇੱਥੇ ਪਹੁੰਚੇ ਨੇ।
ਸਰ, ਦੋ ਵਾਰ ਤੋਂ ਵੱਧ ਮੈਂ ਕਹਿੰਦਾ ਤੁਹਾਡੀ ਮੰਗ ਜਾਇਜ਼ ਹੈ, ਮੈਂ ਨਹੀਂ ਕਹਿੰਦਾ ਤੁਸੀਂ
ਦੋ ਘੰਟੇ ਤਿੰਨ ਘੰਟੇ ਉਹਨੇ ਆ ਕੇ ਬੈਠਣਾ ਹੈ। ਰਜਿਸਟਰੀਆਂ ਕੀ ਹੋਣਗੀਆਂ? ਦੋ ਘੰਟੇ ਆ ਕੇ ਬੈਠਣਾ, ਤਿੰਨ ਘੰਟੇ। ਰਜਿਸਟਰੀ ਤਾਂ ਹੀ ਹੋਊਗੀ ਜਾਂ ਬੈਠੂਗਾ ਪੂਰਾ ਟਾਈਮ।
ਸਰ, ਮੇਰਾ ਬਿਜ਼ਨਸ ਆ ਕੋਈ, ਠੀਕ ਹੈ? ਜੇ ਮੈਨੂੰ ਕੋਈ ਆਰਡਰ ਆਂਦਾ ਵਾ ਅੱਜ ਦੀ ਡੇਟ 'ਚ, ਟਿਲ ਟੁਡੇ ਤੱਕ ਮੈਂ ਆਪਣਾ ਆਰਡਰ ਕੰਪਲੀਟ ਕਰੂੰਗਾ ਜੀ।
ਬ੍ਰਦਰ, ਦੇਖੋ, ਸੁਣਦਾ ਮੈਂ ਤਾਂ ਕਹਿੰਦਾ ਤੁਹਾਡੀ ਵੀ ਮੰਗ ਜਾਇਜ਼ ਆ, ਪਰ ਹੁਣ ਆਪਾਂ ਗੱਲ ਤਾਂ ਖਤਮ ਕਰਨੀ ਹੈ ਕਿਸੇ ਤਰੀਕੇ।
ਸਰ, ਗੱਲ ਖਤਮ, ਤਹਿਸੀਲਦਾਰ ਨੂੰ ਬੁਲਾ ਦਿਓ ਇੱਥੇ। ਸਾਡੀ ਤਹਿਸੀਲ ਜਿਹੜੀ ਰਜਿਸਟਰੀਆਂ ਪੂਰੀਆਂ ਕਰੋ, ਤਿੰਨ ਦਿਨ ਪੁਰਾਣੀ ਰਜਿਸਟਰੀ ਖੜੀ, ਅੱਜ ਦੀ ਰਜਿਸਟਰੀ
ਚਾਲੂ ਕਰਾਓ। ਰਜਿਸਟਰੀਆਂ ਚਾਲੂ ਕਰਾਓ, ਅਸੀਂ ਅੰਦਰ ਜਾਂਦੇ ਹਾਂ।
ਤੁਸੀਂ ਕਿੰਨੇ ਵਜੇ ਆਏ ਹੋ ਇੱਥੇ?
ਇੱਥੇ ਸਰ ਸਵੇਰੇ ਅੱਠ ਵਜੇ ਦੇ ਬੈਠੇ ਹਾਂ।
ਸਵੇਰ ਦੀ ਰੋਟੀ ਨਹੀਂ ਖਾਧੀ।
ਸੱਤ ਸੱਤ ਵਜੇ ਦੇ ਆਏ ਬੈਠੇ, ਸੱਤ ਵਜੇ ਦੇ ਆਏ ਬੈਠੇ ਉਹਦੇ ਸਵੇਰ ਦੇ। ਹਾਂ, ਸੱਤ ਵਜੇ ਦੇ।
ਕੱਲ ਵੀ ਖਾਲੀ ਮੁੜ
ਕਿੰਨਾ ਨੰਬਰ ਸੀ ਤੁਹਾਡਾ?
ਤਿੰਨ, ਮੇਰੀ ਗੱਲ ਸੁਣੋ ਜੀ, ਤਿੰਨ ਦਿਨ ਹੋ ਗਏ ਆਉਂਦੇ, ਤਿੰਨ ਦਿਨ। ਹਾਂ, ਤਿੰਨ ਦਿਨ। ਲੋਕਾਂ ਪੁੱਛਿਆ ਸਾਰਿਆਂ ਨੂੰ, ਨਿੱਕੇ ਨਿੱਕੇ ਜਵਾਕ ਗੱਡੀਆਂ 'ਚ ਬੈਠੇ ਲੋਕਾਂ ਦੇ।
ਇਹਨੂੰ ਚੱਲਣਾ।
ਸਰ, ਤਹਿਸੀਲਦਾਰ ਨੂੰ ਕਿੱਦਾਂ
ਤਾਂ ਤਿੰਨ ਤਿੰਨ ਚਾਰ ਚਾਰ ਦਿਨ ਹੋ ਗਏ ਇੱਥੇ ਲੋਕਾਂ ਨੂੰ ਆਏ ਨੂੰ, ਕੰਮ ਨਹੀਂ ਦੇਖਿਆ।
ਮੈਂ ਜਾ ਕੇ ਆਪਣਾ ਦਫ਼ਤਰ ਖੋਲ ਕੇ ਬੈਠਾ।
ਮੇਰਾ ਸਵਾਲ ਵਿੱਚ ਹੀ ਸੀਗਾ ਜੀ, ਦੋ ਵਜੇ ਤੋਂ ਬਾਅਦ ਕਿਉਂ ਆਇਆ ਤਹਿਸੀਲਦਾਰ?
ਮੇਰੇ ਕੋਲ ਦਫ਼ਤਰ ਆ ਜਾਓ, ਮੇਰੇ ਤੋਂ ਜਿਹੜੀ ਗੱਲ ਪੁੱਛਣੀ ਪੁੱਛ ਲਿਓ।
ਨਹੀਂ ਸਰ, ਹੁਣ ਲੋਕ ਲੋਕਾਂ ਵਿੱਚ ਜਵਾਬ ਦੇ ਰਹੇ ਹੋ, ਲੋਕ ਲੋਕਾਂ ਦਾ ਸਵਾਲ ਆ, ਲੋਕਾਂ ਦਾ ਸਵਾਲ ਇਹ ਵੀ ਦੋ ਵਜੇ ਤੋਂ ਬਾਅਦ ਕਿਉਂ ਆਏ ਨੇ ਤਹਿਸੀਲਦਾਰ ਸਾਹਿਬ?
ਦੇਖ, ਲੋਕਾਂ ਦਾ ਜੋ ਜਵਾਬ ਹੈ, ਜਿਹੜਾ ਜੇ ਉਹਨਾਂ ਦੀ ਡਿਊਟੀ ਲੱਗੀ ਹੋਈ ਸੀ, ਨਵੀਂ ਕਿਹੜੀ ਮੀਟਿੰਗ ਸੀਗੇ ਜੇ।
ਆਪਣਾ ਇੱਕ ਮਿੰਟ ਤਹਿਸੀਲਦਾਰ ਸਾਹਿਬ,
ਨਹੀਂ, ਪਬਲਿਕ ਟਾਈਮ 'ਚ ਮੀਟਿੰਗ ਕਰ ਸਕਦੇ ਆ ਜੀ?
ਬਿਲਕੁਲ।
ਤੁਸੀਂ ਸਰ,
ਪਬਲਿਕ ਟਾਈਮ 'ਚ ਮੀਟਿੰਗ ਕਰ ਸਕਦੇ ਆ?
ਸਰ ਤੁਸੀਂ ਨਾ ਕੰਮ ਚਾਲੂ ਕਰੋ।
ਆ ਗੱਲ ਕਰਨ ਦੀ ਡੇਲੀ। ਸਾਡੇ ਸਾਡੇ ਰਜਿਸਟਰੀ ਕਰਾਉਣ ਲਈ ਸਾਡੇ ਰਜਿਸਟਰੀ ਕਰਾਉਣ ਲਈ ਬੱਚੇ ਹੈਦਰਾਬਾਦ ਤੋਂ ਆਏ ਆ, ਉਹ ਕੱਲ ਦੇ ਬੈਠੇ ਆ। ਹਾਂਜੀ ਹਾਂਜੀ, ਕੱਲ ਦੇ ਬੈਠੇ ਇੱਥੇ, ਕੱਲ ਦੀ ਲਈ ਹੋਈ ਹੈ,
ਤਹਿਸੀਲਦਾਰ ਸਾਹਿਬ ਕੱਲ ਦੀ ਛੁੱਟੀ ਕਹਿ ਕੇ ਗਏ ਸੀ, ਕੱਲ ਦੀ ਛੁੱਟੀ ਹੈ ਜੀ।
ਕੱਲ ਦੀ ਅਪਾਇੰਟਮੈਂਟ ਲਈ ਹੈਦਰਾਬਾਦ ਤੋਂ ਆਏ ਬੱਚੇ।
ਜੇ ਜੇ ਇਹਨਾਂ ਨੇ ਰਜਿਸਟਰੀਆਂ ਨਹੀਂ ਕਰਨੀਆਂ ਤੇ ਨੰਬਰ ਕਿਉਂ ਲਾਉਂਦੇ? ਲੋਕਾਂ ਨੂੰ ਕਿਉਂ ਖਰਾਬ ਕਰਦੇ?
ਕੰਮ ਤੋਂ ਛੁੱਟੀਆਂ ਕਰ ਕਰ ਆਈ ਯਾਰ, ਕੰਮ ਤੋਂ ਛੁੱਟੀਆਂ ਕਰ।
ਤਾਂ ਲੋਕਾਂ ਦੇ ਵਿੱਚ ਰੋਸ ਹੈ। ਇੱਥੇ ਤੁਸੀਂ ਦੇਖ ਸਕਦੇ ਹੋ ਗਿੱਲ ਤਹਿਸੀਲ ਦੇ ਬਾਹਰ ਗਿੱਲ ਰੋਡ ਜਾਮ ਕਰਤੀ ਹੈ ਪੂਰੀ ਲੋਕਾਂ ਨੇ।
ਤੁਸੀਂ ਜਿਹੜੇ ਪੰਜ ਤੋਂ ਚਾਰ ਬੰਦਿਆਂ ਨੇ ਬੈਠਣਾ, ਮੇਰੇ ਨਾਲ ਬਹਿ ਗੱਲ ਕਰੋ, ਜਿਹੜੀ ਗੱਲ ਪੁੱਛੋਗੇ ਉਹਦਾ ਜਵਾਬ ਵੀ ਦਊਂ ਮੈਂ ਜਵਾਬ।
ਨਹੀਂ, ਸਾਨੂੰ ਜਵਾਬ ਨਹੀਂ ਚਾਹੀਦਾ, ਸਾਨੂੰ ਬੁਲਾਓ ਉਹਨਾਂ ਨੂੰ ਰਜਿਸਟਰੀਆਂ ਸਵੇਰੇ।
ਜਵਾਬ ਦਿਓ, ਠਹਿਰ ਜਾਓ। ਤਹਿਸੀਲਦਾਰ ਸਾਹਿਬ, ਤਹਿਸੀਲਦਾਰ ਸਾਹਿਬ, ਮੇਰੀ ਗੱਲ ਦਾ ਜਵਾਬ ਦਿਓ।
ਜਵਾਬ ਤੋਂ ਅਸੀਂ ਉਹ ਤੋਂ ਕੀ ਲੈਣਾ?
ਮੇਰੇ ਬੱਚੇ ਹੈਦਰਾਬਾਦ ਤੋਂ ਆਏ, ਕੱਲ ਦੇ ਬੈਠੇ ਆ ਔਰ ਕੱਲ ਦੀ ਅਪਾਇੰਟਮੈਂਟ ਲਈ ਐ ਮੈਂ ਮਿਲ ਲਓ, ਮਿਲ ਲਓ। ਅੱਜ ਵੀ।
ਤਾਂ ਤੁਸੀਂ ਦੇਖ ਸਕਦੇ ਹੋ ਲੋਕ ਦੂਰੋਂ ਦੂਰੋਂ ਆਏ ਨੇ, ਹੈਦਰਾਬਾਦ ਤੋਂ ਆਏ, ਤਿੰਨ ਤਿੰਨ ਦਿਨ ਹੋ ਗਏ, ਅਪਾਇੰਟਮੈਂਟ ਦਿੱਤੀਆਂ ਜਾ ਰਹੀਆਂ ਨੇ, ਅਪਾਇੰਟਮੈਂਟ ਦਿੱਤੀਆਂ ਜਾ ਰਹੀਆਂ ਨੇ, ਪਰ ਕੰਮ ਨਹੀਂ ਹੋ ਰਿਹਾ ਇੱਥੇ। ਤਾਂ ਤੁਸੀਂ ਦੇਖ ਸਕਦੇ ਹੋ ਵੱਡਾ ਜਾਮ ਜਿਹੜਾ ਗਿੱਲ ਰੋਡ ਦਾ ਇੱਥੇ ਲੱਗਿਆ ਨਜ਼ਰ ਆ ਰਿਹਾ। ਲੋਕਾਂ ਦੇ ਵਿੱਚ ਰੋਸ ਹੈ ਕਿ ਕੰਮ ਜਿਹੜਾ ਪ੍ਰਸ਼ਾਸਨਿਕ ਪੱਧਰ ਤੇ ਨਹੀਂ ਹੋ ਰਿਹਾ। ਇਹ ਗਿੱਲ ਤਹਿਸੀਲ ਦੇ ਬਾਹਰ ਦੀਆਂ ਤਸਵੀਰਾਂ ਨੇ, ਇਹ ਉਹ ਸੂਬੇ ਦੀ ਤਸਵੀਰਾਂ ਨੇ ਜਿੱਥੇ ਮੁੱਖ ਮੰਤਰੀ ਕਹਿੰਦਾ ਇੱਕ ਹਜ਼ਾਰ ਛਿਹੱਤਰ ਡਾਇਲ ਕਰੋ, ਲੋਕ ਤੁਹਾਡੇ ਘਰ ਵਿੱਚ ਆ ਕੇ ਕੰਮ ਕਰਨਗੇ। ਪਰ ਆਹ ਲੋਕ ਸਰਕਾਰੀ ਦਰਬਾਰੇ ਖੜੇ ਖਰਾਬ ਹੋ ਰਹੇ ਨੇ। ਆਹ ਬੀਬੀਆਂ ਖੜੀਆਂ ਨੇ, ਮਾਤਾਵਾਂ ਖੜੀਆਂ ਨੇ, ਭੈਣਾਂ ਖੜੀਆਂ ਨੇ, ਇਹ ਸਾਰੀਆਂ ਰਜਿਸਟਰੀ ਕਰਾਉਣ ਆਈਆਂ ਹੋਈਆਂ ਨੇ। ਮਾਤਾ ਜੀ, ਕਿੱਥੋਂ ਆਏ ਹੋ ਤੁਸੀਂ?
ਲੁਹਾਰੇ ਤੋਂ।
ਹਾਂਜੀ, ਕਿੰਨੇ ਕਿੰਨੇ ਵਜੇ ਖੜੇ ਹੋ ਤੁਸੀਂ?
ਲੁਹਾਰੇ ਤੋਂ। ਅਸੀਂ ਸਵੇਰ ਦੇ ਆਏ ਹੋਏ ਹਾਂ ਜੀ।
ਸਵੇਰ ਦੇ ਖੜੇ ਹੋ, ਕੋਈ ਪਤਾ ਨਹੀਂ ਕਦੋਂ ਰਜਿਸਟਰੀ ਕਦੋਂ ਨਹੀਂ।
ਹਾਂਜੀ।
ਤੁਸੀਂ ਕਦੋਂ ਦੇ ਆਏ ਹੋਏ ਇੱਥੇ?
ਅਸੀਂ ਸਵੇਰ ਗਿਆਰਾਂ ਵਜੇ ਦੇ।
ਸਵੇਰ ਦੇ ਆਏ। ਕੋਈ ਅਪਾਇੰਟਮੈਂਟ ਲਈ ਸੀ ਤੁਹਾਡੀ?
ਹਾਂਜੀ, ਕੋਈ ਹਾਂਜੀ, ਲਿੱਤੀ ਹੋਈ ਸੀ।
ਅੱਜ ਦਾ ਟਾਈਮ ਸੀਗਾ ਜੀ, ਰਜਿਸਟਰੀ ਤੁਹਾਡੀ ਨਹੀਂ ਹੋਈ।
ਅੱਜ ਦਾ ਟਾਈਮ ਸੀ।
ਤੁਸੀਂ ਕਦੋਂ ਦੇ ਖੜੇ ਹੋ ਇੱਥੇ ਜੀ?
ਅਸੀਂ ਵੀ ਸਵੇਰ ਦੇ ਖੜੇ ਨੌ ਵਜੇ ਦੇ।
ਅਪਾਇੰਟਮੈਂਟ ਲਈ ਸੀ ਤੁਹਾਡੀ ਜੀ ਤੇ ਰਜਿਸਟਰੀ ਤੁਹਾਡੀ ਹੋਈ ਨਹੀਂ?
ਹਾਂਜੀ ਹਾਂਜੀ। ਬਿਲਕੁਲ ਨਹੀਂ ਹੋਈ।
ਤਾਂ ਦੇਖ ਲਓ ਹਾਲਾਤ ਕੀ ਨੇ। ਆ ਇੱਧਰ ਜਾਮ ਲੱਗਿਆ ਹੋਇਆ, ਤੁਸੀਂ ਨਜ਼ਰ ਮਾਰੋਗੇ ਪਿੱਛੇ ਤਾਂ ਪੂਰਾ ਜਿਹੜਾ ਰੋਡ ਹੈ ਉਹ ਲੋਕਾਂ ਨੇ ਬਲੌਕ ਕਰ ਦਿੱਤਾ ਇੱਥੇ। ਤਾਂ ਤੁਸੀਂ ਹਾਲਾਤ ਦੇਖ ਸਕਦੇ ਹੋ ਇੱਥੇ ਕੀ ਬਣੇ ਹੋਏ ਨੇ। ਤੇ ਜਿਹੜੇ ਵੱਡੇ ਵੱਡੇ ਗੱਲਾਂ ਕਰਦੇ ਨੇ ਇੱਕ ਹਜ਼ਾਰ ਛਿਹੱਤਰ ਡਾਇਲ ਕਰੋ ਤੇ ਇੱਥੇ ਅਸੀਂ ਤੁਹਾਡੇ ਕੰਮ ਕਰਾਂਗੇ। ਕੜਵਲ, ਕਮਲਜੀਤ ਸਿੰਘ ਕੜਵਲ ਆਏ ਨੇ। ਕੜਵਲ ਸਾਹਿਬ, ਤਹਿਸੀਲ ਦੇ ਬਾਹਰ ਤੁਸੀਂ ਦੇਖ ਸਕਦੇ ਹੋ ਕਿੱਡਾ ਰਸ਼ ਪਿਆ, ਲੋਕ ਕਹਿੰਦੇ ਰਜਿਸਟਰੀ ਨਹੀਂ ਹੋ ਰਹੀ ਇੱਥੇ।
ਸੋ ਅੱਜ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀਗੇ, ਅੱਜ ਸ਼ਰੇਆਮ ਲੋਕ ਇਸ ਗੱਲ ਲਈ ਮਜਬੂਰ ਹੋ ਗਏ ਵੀ ਉਹਨਾਂ ਦੀ ਜਿਹੜੀ ਰੋਜ਼ ਦੀ ਜਿਹੜੀ ਲੋਕਾਂ ਦੀ ਵਿੱਚ ਖੜ ਕੇ ਮਾਈਕ ਫੜ ਕੇ ਵੱਡੀਆਂ ਵੱਡੀਆਂ ਗੱਲਾਂ ਕਰਕੇ ਲੋਕਾਂ ਨੂੰ ਮੂਰਖ ਬਣਾਉਂਦੇ ਸੀ ਵੀ ਪੰਜਾਬ ਦੇ ਵਿੱਚੋਂ ਕਰਪਸ਼ਨ ਖਤਮ ਹੋ ਗਈ, ਤੇ ਉਹਦੇ ਹਾਲ ਕੀ ਨੇ?
ਜੀ ਜੀ।
ਆ ਦੇਖੋ, ਅੱਜ ਕੈਮਰਾ ਘੁਮਾ ਕੇ ਦਿਖਾ ਦਿਓ ਚੰਗੀ ਤਰ੍ਹਾਂ ਵੀ ਅੱਜ ਲੋਕ ਕਿੰਨੇ ਪਰੇਸ਼ਾਨ ਨੇ ਵੀ ਇੱਥੇ ਤੀਹ ਤੀਹ ਹਜ਼ਾਰ ਰੁਪਏ ਤੀਹ ਤੀਹ ਹਜ਼ਾਰ ਰੁਪਏ ਇੱਥੇ ਇੱਕ ਰਜਿਸਟਰੀ ਦਾ ਰੇਟ ਹੋਇਆ ਤੇ ਲੋਕ ਤਰ੍ਹਾਂ ਤਰ੍ਹਾਂ ਕਰਦੇ ਫਿਰਦੇ ਆ।
ਮੁੱਖ ਮੰਤਰੀ ਕਹਿੰਦੇ ਭ੍ਰਿਸ਼ਟਾਚਾਰ ਖਤਮ ਹੋ ਗਿਆ, ਹੁਣ ਕੋਈ ਭ੍ਰਿਸ਼ਟਾਚਾਰ ਨਹੀਂ ਕਿਤੇ ਵੀ ਹੋ ਰਿਹਾ।
ਉਹਦਾ ਜਵਾਬ ਅੱਜ ਲੋਕ ਨੇ, ਉਹਦਾ ਜਿਹੜਾ ਜਵਾਬ ਇਹ ਲੋਕ ਦੇ ਰਹੇ ਆ। ਜਿਹੜਾ ਐਡਾ ਵੱਡਾ ਇੱਥੇ ਲੋਕਾਂ ਦਾ ਇਕੱਠ ਆ ਤੇ ਜੇ ਜਾਮ ਲਾਇਆ ਇਹਨਾਂ ਨੇ, ਇਹ ਕਿੰਨਾ ਕੁ ਤੜਫੇ ਹੋਏ ਨੇ। ਸਾਡਾ ਵੇਲਾ ਹੁੰਦਾ ਸੀ ਨਾ, ਖੰਘਣ ਨਹੀਂ ਦਿੰਦੇ ਸੀ ਕਿਸੇ ਤਹਿਸੀਲਦਾਰ ਨੂੰ, ਤੇ ਅੱਜ ਕਿਉਂ ਇਹ ਕੁਝ ਹੋ ਰਿਹਾ?
ਇੱਕ ਹਜ਼ਾਰ ਛਿਹੱਤਰ ਡਾਇਲ ਕਰੋ, ਕਹਿੰਦੇ ਘਰੇ ਆਊਗਾ ਅਫਸਰ, ਕੰਮ ਕਰਕੇ ਜਾਊਗਾ।
ਉਹ ਘਰੇ ਤਾਂ ਇਹਨਾਂ ਦੇ ਲਿਫਾਫੇ ਦੇ ਕੇ ਆਉਂਦਾ ਜਿਹੜੇ ਇੱਥੇ ਦੇ ਨੁਮਾਇੰਦੇ ਨੇ। ਜੇ ਉਹਨਾਂ 'ਚ ਤੰਤ ਹੋਵੇ ਅੱਜ ਇੱਥੇ ਉਹ ਖੜੇ ਹੁੰਦੇ, ਅੱਜ ਉਹ ਖੜ ਕੇ ਬੋਲਦੇ ਹੁੰਦੇ ਵੀ ਸਵੇਰ ਨੂੰ ਤਹਿਸੀਲਦਾਰ ਇੱਥੇ ਕੰਮ ਨਹੀਂ ਕਰੂਗਾ, ਇਹਨੂੰ ਬਦਲ ਕੇ ਹੋਰ ਲਾਵਾਂਗੇ।
ਜੀ। ਤਿੰਨ ਤਿੰਨ ਦਿਨ ਹੋ ਗਏ ਕੜਵਲ ਸਾਹਿਬ ਇੱਥੇ ਲੋਕ ਖੜੇ ਨੇ, ਮਾਤਾਵਾਂ ਭੈਣਾਂ ਖੜੀਆਂ ਪਿੱਛੇ, ਕਹਿੰਦੇ ਸਾਡੀ ਰਜਿਸਟਰੀ ਨਹੀਂ ਹੋ ਰਹੀ ਹੈਗੀ।
ਸੋ ਇਹ ਇਹ ਚੀਜ਼ ਤਾਂ ਅੱਜ ਜੇ ਸਾਡੇ ਦਫ਼ਤਰ ਤੱਕ ਆਵਾਜ਼ ਪਹੁੰਚੀ ਆ, ਅੱਜ ਮੈਂ ਦਫ਼ਤਰ 'ਚੋਂ ਉੱਠ ਕੇ ਆਇਆ, ਅੱਜ ਇਹਨਾਂ ਲੋਕਾਂ ਨੂੰ ਵਿਸ਼ਵਾਸ ਦਿਵਾਉਣ ਆਇਆ ਵੀ ਗਾਂਹ ਨੂੰ ਜੇ ਇਹੀ ਕੁਛ ਕਰਨਗੇ ਇਹਨਾਂ ਦੇ ਨਾਲ ਖੜਾਂਗੇ, ਹਿੱਕ ਤੋੜ ਕੇ ਇਹਨਾਂ ਦੇ ਨਾਲ ਖੜਾਂਗੇ ਤਾਂ ਕਿ ਲੋਕਾਂ ਨੂੰ ਅਸੀਂ ਖਰਾਬ ਨਹੀਂ ਹੋਣ ਦਿੱਤਾ ਜਾਊਗਾ ਤੇ ਇਹੋ ਜਿਹੇ ਤਹਿਸੀਲਦਾਰ ਨੂੰ ਇੱਥੇ ਰਹਿਣ ਵੀ ਨਹੀਂ ਦਿੱਤਾ ਜਾਊਗਾ ਜੇ ਇਹੋ ਜਿਹੇ ਕੰਮ ਕਰਕੇ ਲੋਕਾਂ ਨੂੰ ਪਰੇਸ਼ਾਨ ਕਰੂਗਾ ਜੀ।
ਕੜਵਲ ਸਾਹਿਬ, ਕੀ ਲੱਗਦਾ ਕਿ ਜਿਹੜੇ ਮੌਕੇ ਦੇ ਵਿਧਾਇਕ ਨੇ ਉਹ ਉਹਨਾਂ ਨੂੰ ਇਸ ਚੀਜ਼ ਦੇ ਉੱਤੇ ਗੰਭੀਰਤਾ ਨਾਲ ਨਹੀਂ ਲੈਣੀ ਚਾਹੀਦੀ?
ਉਹ ਗੰਭੀਰ ਵਿਚਾਰੇ ਖੁਦ ਵੀ ਹਾਲਤ 'ਚ ਹੀ ਰਹਿੰਦੇ ਨੇ, ਉਹ ਉਹਨਾਂ ਦੀ ਹਾਲਤ ਵੈਸੇ ਹੀ ਗੰਭੀਰ ਰਹਿੰਦੀ ਆ, ਉਹ ਕਿਉਂ ਰਹਿੰਦੀ ਆ ਮੈਨੂੰ ਨਹੀਂ ਪਤਾ। ਤੇ ਇਸ ਕਰਕੇ ਇਹ ਅੱਜ ਆ ਲੋਕ ਦੇਖੋ ਕਿਵੇਂ ਬੋਲ ਰਹੇ ਆ, ਕਿਵੇਂ ਤੜਫ ਤੜਫ ਕੇ ਬੋਲ ਰਹੇ ਆ ਸਾਹਮਣੇ ਖੜੇ। ਸੋ ਇਹ ਉਹਨਾਂ ਲੋਕਾਂ ਦੀ ਗੰਭੀਰਤਾ ਕਰਕੇ ਇਹ ਪ੍ਰੋਬਲਮ ਆਈਆਂ ਨੇ।
ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਕ ਅਗਰ ਹਜੂਮ ਇੱਥੇ ਇਕੱਠਾ ਹੋ ਕੇ ਬੈਠਾ ਵਾ, ਕਿਤੇ ਨਾ ਕਿਤੇ ਬਹੁਤ ਜ਼ਿਆਦਾ ਤੜਫੇ ਹੋਏ ਲੱਗਦੇ ਨੇ।
ਬਿਲਕੁਲ ਇਹਨਾਂ ਦੀ ਤੜਫਣਾ ਜਾਇਜ਼ ਆ। ਔਰ ਇਹ ਮੈਂ ਦੇਖ ਰਿਹਾ ਸੀਗਾ ਵੀ ਜੇ ਇਹ ਕੰਮ ਅਸੀਂ ਲੋਕ ਕਰਦੇ ਨਾ ਤਾਂ ਸ਼ਾਇਦ ਇਹਨਾਂ ਲੋਕਾਂ ਨੇ ਕਹਿਣਾ ਸੀ ਰਾਜਨੀਤੀ ਕਰਦੇ ਆ। ਆ ਜਿਹੜੇ ਹੁਣ ਖੜੇ ਨੇ ਇੱਥੋਂ ਲੋਕ, ਇਹ ਕੋਈ ਰਾਜਨੀਤੀ ਕਰਨ ਵਾਲੇ ਨਹੀਂ, ਇਹ ਮਜਬੂਰ ਹੋਏ ਅੱਜ ਜਿਹੜੇ ਲੋਕਾਂ ਨੂੰ ਇਹ ਧਰਨਾ ਲਾਉਣਾ ਪਿਆ। ਤੇ ਅੱਜ ਇਹਨਾਂ ਦੇ ਬੁਲਾਵੇ ਤੇ ਮੈਂ ਇੱਥੇ ਪਹੁੰਚਿਆ ਵੀ ਆ ਤੇ ਇਹਨਾਂ ਨੂੰ ਯਕੀਨ ਤੇ ਭਰੋਸਾ ਦਿਵਾਉਂਦੇ ਆ ਕਿ ਐਸੇ ਤਹਿਸੀਲਦਾਰ ਨੂੰ ਇੱਥੇ ਰਹਿਣ ਨਹੀਂ ਦਿਆਂਗੇ, ਇਹਨੂੰ ਇੱਥੇ ਬੈਠਣ ਨਹੀਂ ਦਿਆਂਗੇ ਜੇ ਇਹ ਕੰਮ ਨਹੀਂ ਕਰੂਗਾ।
ਜਿਹੜੇ ਨਾਇਬ ਤਹਿਸੀਲਦਾਰ ਆ ਉਹ ਕਹਿੰਦੇ ਦੋ ਵਜੇ ਤੋਂ ਬਾਅਦ ਤਹਿਸੀਲਦਾਰ ਆਏ ਨੇ, ਪਹਿਲਾਂ ਕਿਤੇ ਸਰਕਾਰੀ ਡਿਊਟੀ ਲੱਗੀ ਸੀ ਉੱਥੇ ਗਏ ਸੀਗੇ। ਕਿਸ਼ਤਾਂ ਕੱਟੀਆਂ ਗਈਆਂ ਲੋਕਾਂ ਦੀਆਂ, ਰਜਿਸਟਰੀਆਂ ਨਹੀਂ ਹੋਈਆਂ ਹੈਗੀਆਂ। ਲੋਨ ਹੋ ਗਏ, ਲੋਨ ਹੋ ਗਏ, ਕਿਸ਼ਤਾਂ ਚਾਲੂ ਹੋ ਗਈਆਂ, ਰਜਿਸਟਰੀ ਨਹੀਂ ਹਾਲੇ ਤੱਕ ਹੋਈ ਹੈਗੀ।
ਸੋ ਕੋਈ ਗੱਲ ਨਹੀਂ, ਇੱਥੇ ਅਸੀਂ ਸਾਰੀ ਆਪਣੀ ਪਾਰਟੀ ਵੱਲੋਂ, ਸਾਰੀ ਟੀਮ ਵੱਲੋਂ ਅਸੀਂ ਜਿਹੜਾ ਇੱਥੇ ਵਧੀਆ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰੋਗਰਾਮ ਰੱਖ ਕੇ ਇਸ ਤਹਿਸੀਲਦਾਰ ਨੂੰ ਕੰਮ ਕਰਨਾ ਸਿਖਾ ਦਾਂਗੇ। ਇਸ ਦੇ ਵਿੱਚ ਤੁਹਾਨੂੰ ਪਤਾ ਵੀ ਆ ਵੀ ਪਹਿਲਾਂ ਵੀ ਕਈਆਂ ਨੂੰ ਸਿਖਾਇਆ, ਕੋਈ ਗਲਤ ਗੱਲ ਨਾ ਸੋਚ ਲਿਓ, ਹੋਰ ਕਿਸੇ ਤਰੀਕੇ ਨਾਲ ਨਾ ਸੋਚ ਲਿਓ, ਮੈਂ ਤਾਂ ਕੰਮ ਕਰਾਉਣ ਦੀ ਗੱਲ ਕਰਦਾ ਹਾਂ।
ਕਿਸ ਤਰੀਕੇ ਨਾਲ ਕਿਸ ਤਰੀਕੇ ਨਾਲ ਸਿਖਾਇਆ ਕੜਵਲ ਸਾਹਿਬ, ਕਿਸ ਤਰੀਕੇ ਨਾਲ ਸਿਖਾਇਆ?
ਅਸੀਂ ਕੰਮ ਕੰਮ ਕਰਨਾ ਸਿਖਾਇਆ, ਜਿਹੜੇ ਬੰਦੇ ਨੇ ਕਰਪਸ਼ਨ ਲਈ ਆ ਉਹਦੀ ਬਾਂਹ ਫੜ ਕੇ ਉਹਨੂੰ ਦੱਸਿਆ ਵੀ ਇਹ ਸਾਡਾ ਰਾਜ ਆ, ਇਹਦੇ ਵਿੱਚ ਕਰਪਸ਼ਨ ਨਹੀਂ ਹੋਣੀ, ਐਂ ਸਿਖਾਇਆ। ਤੂੰ ਹੋਰ ਸਮਝਦਾ ਕੁਛ, ਤੂੰ ਉਵੇਂ ਨਹੀਂ ਸਮਝਦਾ।
ਤਾਂ ਕਮਲਜੀਤ ਸਿੰਘ ਕੜਵਲ ਕਹਿੰਦੇ ਆ ਵੀ ਲੋਕਾਂ ਨਾਲ ਖੜੇ ਆ ਤੇ ਇੱਥੇ ਦੁਬਾਰਾ ਦਿੱਕਤ ਨਹੀਂ ਆਏਗੀ, ਪਰ ਜਿਹੜੀ ਹੁਣ ਦਿੱਕਤ ਆਈ ਹੈ, ਅੱਜ ਦਿਨ ਸ਼ੁੱਕਰਵਾਰ ਹੈ, ਸ਼ੁੱਕਰਵਾਰ ਕੱਲ ਸ਼ਨੀਵਾਰ ਸਰਕਾਰੀ ਛੁੱਟੀ ਹੈ, ਐਤਵਾਰ ਸਰਕਾਰੀ ਛੁੱਟੀ ਹੈ, ਗੱਲ ਸੋਮਵਾਰ ਤੇ ਪੈ ਗਈ ਹੈ। ਜਿਹੜੇ ਤਿੰਨ ਤਿੰਨ ਦਿਨ ਦੇ ਖੜੇ ਆ ਲੋਕ, ਉਹਨਾਂ ਦੀ ਰਜਿਸਟਰੀ ਕਦੋਂ ਹੋਏਗੀ, ਉਸ ਤੋਂ ਬਾਅਦ ਵਾਲਿਆਂ ਦੀ, ਪਹਿਲਾਂ ਦੀ ਕਦੋਂ ਹੋਏਗੀ, ਵੱਡਾ ਸਵਾਲ ਹੈ। ਤਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਪਿੱਛੇ ਤੁਹਾਨੂੰ ਦੁਬਾਰਾ ਦਿਖਾਵਾਂਗੇ, ਅੰਦਰ ਤਹਿਸੀਲ ਆਫਿਸ ਵੀ ਲੈ ਕੇ ਚੱਲਾਂਗੇ।
ਸ- ਅ, ਕੇਂਦਰੀ ਸਬ ਰਜਿਸਟਰਾਰ ਦਾ ਆਫਿਸ ਹੈ ਇਹ, ਜਿੱਥੇ ਵੱਡਾ ਜਮਾਵੜਾ ਲੋਕਾਂ ਦਾ ਲੱਗਿਆ ਤੇ ਲੋਕ ਅ, ਉਡੀਕ ਵਿੱਚ ਨੇ ਵੀ ਕਦੋਂ ਸਾਡੀ ਵਾਰੀ ਆਏਗੀ ਤੇ ਅਸੀਂ ਆਪਣੀ ਰਜਿਸਟਰੀ ਕਰਾਵਾਂਗੇ। ਤੇ ਆ ਤੁਸੀਂ ਦੇਖ ਸਕਦੇ ਹੋ ਤਹਿਸੀਲ ਦੇ ਹਾਲਾਤ ਨੇ, ਸਫੋਕੇਸ਼ਨ ਪੂਰੀ ਹੈ ਅੰਦਰ ਲੋਕਾਂ ਦਾ। ਗ- ਬਿਲਕੁਲ ਸੱਚ ਕਹਿਣਾ, ਅੰਦਰ ਕੋਈ ਵੈਂਟੀਲੇਸ਼ਨ ਵੈਂਟੀਲੇਸ਼ਨ ਵਾਸਤੇ ਕੋਈ ਅ, ਅ, ਜਿਹੜਾ ਰਾਹ ਰਸਤਾ ਉਹ ਨਹੀਂ ਕਰਾਇਆ ਗਿਆ। ਤੇ ਅੰਦਰ ਵੀ ਲੋਕਾਂ ਦੇ ਹਾਲਾਤ ਹੁਣ ਦਿਖਾਉਂਦੇ ਆ ਕੀ ਹੈ। ਅੰਦਰ ਖਚਾ ਖੱਚ ਭਰਿਆ ਇਹ ਇਹ ਆਫ ਡਿਊਟੀ ਹੈ, ਪਰ ਆਫ ਡਿਊਟੀ ਬਾਅਦ ਭਰਿਆ ਹੋਇਆ। ਕਿਤੇ ਨਾ ਕਿਤੇ ਇਹ ਸਰਕਾਰ ਦੀ ਅਣਗਹਿਲੀ ਹੈ, ਪ੍ਰਸ਼ਾਸਨ ਦੀ ਅਣਗਹਿਲੀ ਹੈ। ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਵਿੱਚ ਲੋਕ ਇੱਥੇ ਇਕੱਤਰ ਹੋਏ ਨੇ। ਛੇ ਵੱਜਣ ਨੂੰ ਹੋ ਗਏ ਨੇ ਤਾਂ ਇੱਥੇ ਲੋਕ ਹਾਲੇ ਵੀ ਉਡੀਕ ਕਰ ਰਹੇ ਨੇ ਵੀ ਸਾਡੀ ਵਾਰੀ ਆਏਗੀ। ਭਾਜੀ, ਕੀ ਰਜਿਸਟਰੀ ਕਰਾਉਣ ਆਏ ਹੋ ਤੁਸੀਂ? ਕਦੋਂ ਦੇ ਖੜੇ ਹੋ ਤੁਸੀਂ?
ਹਾਂਜੀ ਵੀਰ ਜੀ, ਸਵੇਰ ਦੇ ਖੜੇ ਗਿਆਰਾਂ ਵਜੇ ਦੇ।
ਹੁਣ ਲੱਗਦਾ ਰਜਿਸਟਰੀ ਹੋਊਗੀ ਤੁਹਾਡੀ?
ਉਮੀਦ ਨਹੀਂ ਹੈਗੀ ਮੈਨੂੰ।
ਨਹੀਂ, ਹੁਣ ਹੋਰ ਹੀ ਰਜਿਸਟਰੀ ਕਰਦੇ ਪਏ ਨੇ?
ਨਹੀਂ, ਹਜੇ ਕੁਝ ਨਹੀਂ ਹੋ ਰਿਹਾ, ਪਰਦੇ ਚੱਕੇ ਨਹੀਂ, ਸ਼ਟਰ ਬੰਦ ਪਏ ਨੇ।
ਕੁਝ ਵੀ ਨਹੀਂ ਹੋ ਰਿਹਾ। ਉਹ ਤਾਂ ਕਹਿੰਦੇ ਤਹਿਸੀਲਦਾਰ ਸਾਹਿਬ ਚਲੇ ਗਏ ਕਹਿੰਦੇ।
ਕਹਿੰਦੇ ਤੇ ਪਏ ਚਲੇ ਗਏ, ਕਹਿੰਦੇ ਦੁਬਾਰਾ ਆਣਗੇ ਆਣਗੇ। ਡੀਸੀ ਨੂੰ ਫੋਨ ਕੀਤਾ ਕੀਤਾ ਬਟ ਆਇਆ ਕੁਝ ਨਹੀਂ ਹਜੇ।
ਤਾਂ ਉਮੀਦ ਹੈ ਲੋਕਾਂ ਨੂੰ ਹਲੇ ਵੀ ਤਹਿਸੀਲਦਾਰ ਸਾਹਿਬ ਆਉਣਗੇ ਤੇ ਜਿਹੜੀ ਰਜਿਸਟਰੀਆਂ ਨੇ ਇੱਥੇ ਹੋਣਗੀਆਂ। ਤਾਂ ਵੱਡੀ ਗਿਣਤੀ ਵਿੱਚ ਲੋਕ ਇੱਥੇ ਖੜੇ ਨੇ, ਛੇ ਵੱਜਣ ਨੂੰ ਹੈ, ਤਹਿਸੀਲਦਾਰ ਸਾਹਿਬ ਅੰਦਰ ਹੈ ਨਹੀਂ, ਹਲੇ ਉਡੀਕ ਹੈ ਵੀ ਤਹਿਸੀਲਦਾਰ ਸਾਹਿਬ ਦੁਬਾਰਾ ਆਉਣਗੇ ਤੇ ਇੱਥੇ ਰਜਿਸਟਰੀਆਂ ਕੀਤੀਆਂ ਜਾਣਗੀਆਂ। ਇੱਕ ਹਜ਼ਾਰ ਛਿਹੱਤਰ ਦੇ ਕਾਲ ਲਾਓ, ਲੋਕ ਘਰੇ ਆਉਣਗੇ ਕੰਮ ਕਰਾਉਣ ਵਾਸਤੇ। ਪਰ ਆਹ ਲੋਕ ਸਰਕਾਰੀ ਦਰਬਾਰੇ ਬੈਠੇ ਨੇ, ਵੇਟ ਕਰਦੇ ਨੇ। ਉਹ ਛੋਟੇ ਛੋਟੇ ਬੱਚੇ ਨਾਲ ਲਏ ਹੋਏ ਨੇ ਬ- ਬੀਬੀਆਂ ਨੇ, ਦੇਖੋ ਮਾਤਾਵਾਂ ਭੈਣਾਂ ਛੋਟੇ ਛੋਟੇ ਬੱਚੇ ਲੈ ਕੇ ਬੈਠੀਆਂ ਨੇ, ਇਹੀ ਉਡੀਕ ਵਿੱਚ ਸਾਡੀ ਰਜਿਸਟਰੀ ਹੋਏਗੀ ਤੇ ਅਸੀਂ ਆਪਣੀ ਰਜਿਸਟਰੀ ਕਰਾ ਕੇ ਘਰਾਂ ਨੂੰ ਜਾਵਾਂਗੇ। ਕਦੋਂ ਕ- ਕਦੋਂ ਦੇ ਬੈਠੇ ਹੋ ਤੁਸੀਂ ਇੱਥੇ?
हाँ जी।
ਕਬ ਕੇ ਬੈਠੇ ਹੋ ਯਹਾਂ ਪੇ ਆਪ?
दस बजे के आए हैं, दस।
ਸਵੇਰੇ ਦਸ ਵਜੇ ਦੇ?
हाँ जी।
ਵਾਰੀ ਆਈ ਨਹੀਂ ਹਾਲੇ ਤੱਕ? ਕੀ ਕਹਿੰਦੇ ਆ ਹੁਣ ਇਹ?
नहीं। हम देखो बाहर लगे हैं, लाइन में लगे हैं।
ਤਾਂ ਛੋਟੇ ਛੋਟੇ ਬੱਚੇ ਜਿਹੜੇ ਹੱਥ ਅ, ਨਾਲ ਲੈ ਕੇ ਆਏ ਨੇ ਇੱਥੇ, ਤੇ ਇਧਰੋਂ ਵੀ ਗੇਟ ਬੰਦ ਕਰਿਆ ਹੋਇਆ ਤੇ ਉਧਰੋਂ ਵੀ ਗੇਟ ਬੰਦ ਹੈ। ਤਾਂ ਇਧਰੋਂ ਵੀ ਗੇਟ ਬੰਦ ਕਰਿਆ, ਉਧਰੋਂ ਵੀ ਗੇਟ ਬੰਦ ਹੈ। ਤਾਂ ਹੁਣ ਉਮੀਦ ਚ ਆ ਵੀ ਆਉਣਗੇ ਕਿ ਨਹੀਂ ਆਉਣਗੇ। ਤਾਂ ਗੇਟ ਬੰਦ ਕਰਕੇ ਜਿਹੜੇ ਕਾਮੇ ਨੇ ਉਹ ਅੰਦਰ ਨੇ, ਤਹਿਸੀਲਦਾਰ ਸਾਹਿਬ ਨਹੀਂ ਹੈਗੇ ਅੰਦਰ। ਤਾਂ ਤੁਸੀਂ ਦੇਖ ਸਕਦੇ ਹੋ ਹੈਗੇ ਅੰਦਰ, ਤੇ ਤਹਿਸੀਲਦਾਰ ਸਾਹਿਬ ਕਹਿੰਦੇ ਆ ਗਏ ਨੇ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਜੇ ਗੇਟ ਖੋਲਣਗੇ ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਹੜੇ ਸਵਾਲਾਂ ਦੇ ਜਵਾਬ ਬਾਹਰ ਪੈਂਡਿੰਗ ਸੀ, ਸਵਾਲਾਂ ਦੇ ਜਵਾਬ ਜਿਹੜੇ ਆ ਅਸੀਂ ਲਵਾਂਗੇ। ਤਾਂ ਤੁਸੀਂ ਦੇਖ ਸਕਦੇ ਹੋ ਸਾਹਮਣੇ ਤਹਿਸੀਲਦਾਰ ਸਾਹਿਬ ਤੁਹਾਨੂੰ ਨਜ਼ਰ ਆ ਰਹੇ ਨੇ, ਤਹਿਸੀਲਦਾਰ ਸਾਹਿਬ ਤੁਹਾਨੂੰ ਸਾਹਮਣੇ ਨਜ਼ਰ ਆ ਰਹੇ ਨੇ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਜੇ ਗੇਟ ਖੋਲਦੇ ਆ ਤਾਂ, ਜੇ ਡੋਰ ਓਪਨ ਕੀਤਾ ਜਾਂਦਾ ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਆ ਤਹਿਸੀਲ ਦੇ ਹਾਲਾਤ ਨੇ ਸਾਡੇ, ਲੁਧਿਆਣਾ ਕੇਂਦਰੀ ਤਹਿਸੀਲ ਹੈ।
ਅੱਜ ਸਾਰਾ ਇਲਾਕਾ ਦੇਖੋ ਤਰਾਹ ਤਰਾਹ ਕਰ ਰਿਹਾ।
ਤਾਂ ਤਹਿਸੀਲਦਾਰ ਸਾਹਿਬ ਆ ਰਹੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਲੋਕ ਬਹੁਤ ਪਰੇਸ਼ਾਨ ਨੇ, ਕਹਿੰਦੇ ਦੋ ਵਜੇ ਤਹਿਸੀਲਦਾਰ ਸਾਹਿਬ ਆਏ ਨੇ।
ਨਹੀਂ ਨਹੀਂ, ਮੇਰੀ ਮੀਟਿੰਗ ਸੀਗੀ ਜੀ ਸਵੇਰੇ ਏਡੀਸੀ ਸਾਹਿਬ ਨਾਲ ਬਾਰਾਂ।
ਜੀ ਜੀ
ਤਕਰੀਬਨ ਉਹ ਸਾਢੇ ਕੁ ਗਿਆਰਾਂ ਖਤਮ ਹੋ ਗਈ। ਉਹ ਤੋਂ ਬਾਅਦ ਮੈਂ ਉਹ ਤੋਂ ਬਾਅਦ ਆਫਿਸ ਆ ਲਗਾਤਾਰ।
ਦੋ ਵਜੇ ਆਏ ਤਹਿਸੀਲਦਾਰ ਸਾਹਿਬ?
ਨਹੀਂ ਨਹੀਂ, ਗਲਤ ਗੱਲ ਆ ਜੀ। ਮੇਰੀ ਸਾਢੇ ਕੁ ਬਾਰਾਂ ਵਜੇ ਨਾ ਸਾਢੇ ਕੁ ਗਿਆਰਾਂ ਮੀਟਿੰਗ ਖਤਮ ਹੋਈ ਆ।
ਸਰ, ਅਪਾਇੰਟਮੈਂਟ ਜਿਹੜੀ ਆ ਉਹ ਟਾਈਮ ਦੇਖ ਕੇ ਵੀ ਕਿੰਨੇ ਬੰਦੇ ਅੱਜ ਭੁਗਤਾਏ ਜਾਣਗੇ, ਉਸ ਹਿਸਾਬ ਲਈ ਨਾ ਉਹੀ ਜਿਹੜਾ ਵੀ ਆਉਂਦਾ ਅਪਾਇੰਟਮੈਂਟ ਦਿੱਤੀ ਜਾ ਜਾਈ?
ਨਹੀਂ, ਸਾਡੇ ਕੋਲ ਤਾਂ ਜੋ ਅਪਾਇੰਟਮੈਂਟਸ ਹੁੰਦੀਆਂ ਨੇ ਅ, ਹਰ ਦਿਨ ਦੇ ਮੁਤਾਬਕ, ਉਹਦੇ ਮੁਤਾਬਕ ਅਸੀਂ ਰਜਿਸਟ੍ਰੇਸ਼ਨ ਆ ਜਿਹੜੀ ਉਹ ਕਰ ਰਹੇ ਹਾਂ।
ਲੋਕ ਕਹਿੰਦੇ ਤਿੰਨ ਤਿੰਨ ਦਿਨ ਦੇਖਣਾ, ਇੱਕ ਫੈਮਿਲੀ ਖੜੀ ਹੈ, ਹੈਦਰਾਬਾਦ ਤੋਂ ਆਈ ਹੋਈ ਹੈ ਸਰ ਉੱਥੋਂ।
ਦੇਖੋ ਵੀਰ ਜੀ, ਗੱਲ ਪਤਾ ਕੀ ਆ, ਕੋਈ ਬਾਹਰ ਉਹਨਾਂ ਨੂੰ ਪ੍ਰੋਬਲਮ ਆਈ ਹੋਵੇ ਤਾਂ ਪਤਾ ਨਹੀਂ, ਸਾਡੇ ਦਫ਼ਤਰ ਦਾ ਫਸਟ ਕਮ ਫਸਟ ਸਰਵ।
ਪੈਂਤੀ ਪੈਂਤੀ ਹਜ਼ਾਰ ਰੁਪਈਆ ਰਿਸ਼ਵਤ ਲੈਣ ਦੇ ਇਲਜ਼ਾਮ ਲੱਗ ਰਹੇ ਨੇ ਇੱਥੇ।
ਇੱਕ ਵੀ ਬੰਦਾ ਮੇਰੇ ਸਾਹਮਣੇ ਲਿਆਓ ਜਿਹਨੂੰ ਜੇ ਤੋਂ ਮੈਂ ਕੋਈ ਮੰਗਿਆ ਹੋਵੇ ਜੀ।
ਕੜਵਲ ਸਾਹਿਬ ਆ ਚੁੱਕੇ ਨੇ।
ਹਾਂਜੀ ਹਾਂਜੀ।
ਆਪਾਂ ਦੇਖੋ ਕੀ ਹਾਲ ਕੀਤਾ ਲੋਕਾਂ ਦਾ ਯਾਰ, ਆਪਾਂ ਨੂੰ ਕੋਈ ਰਹਿਮ ਨਾਂ ਦੀ ਚੀਜ਼ ਹੈਗੀ ਆ?
ਦੇਖੋ ਸਰ, ਅਸੀਂ ਤਾਂ ਆਪਣੀ ਡਿਊਟੀ ਸਿੰਸੀਅਰਲੀ ਕਰ ਰਹੇ ਹਾਂ ਜੀ।
ਜੀ, ਆਹ ਕੀ ਆ ਫਿਰ ਬਾਹਰ?
ਸਰ ਮੈਂ
ਧਰਨਾ ਲਾਉਣ ਨੂੰ ਲੋਕ ਕਿਉਂ ਮਜਬੂਰ ਨੇ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ।
ਦੇਖੋ ਸਰ, ਕੋਈ ਮਿਸਅੰਡਰਸਟੈਂਡਿੰਗ ਹੋ ਸਕਦੀ ਹੈ ਇਹਨਾਂ ਨੂੰ, ਬਾਕੀ ਸਾਡੇ ਵੱਲੋਂ ਸਾਡੇ ਵੱਲੋਂ ਸਰ ਕੋਈ ਕਮੀ ਪੇਸ਼ੀ
ਨਹੀਂ। ਕਾਹਦੀ ਮਿਸਅੰਡਰਸਟੈਂਡਿੰਗ ਹੋ ਗਈ?
ਸਰ, ਅਸੀਂ ਤਾਂ ਆਪਣੀ ਡਿਊਟੀ ਕਰ ਰਹੇ ਹਾਂ ਜੀ, ਜੋ ਐਜ਼ ਪਰ ਲਾਅ ਕਰ ਰਹੇ ਹਾਂ।
ਐਜ਼ ਪਰ ਲਾਅ ਦੇ ਮੁਤਾਬਕ ਕੀ ਆ, ਲੋਕ ਤੜਫ ਰਹੇ ਨੇ, ਧਰਨਾ ਲੱਗਿਆ, ਸੜਕ ਜਾਮ ਹੋਈ ਪਈ ਆ, ਖਲਾ ਕੇ ਆਏ ਆ ਮਿੰਨਤਾਂ ਕਰਕੇ ਵੀ ਯਾਰ ਲੋਕ ਪਰੇਸ਼ਾਨ ਹੋ ਰਹੇ ਆ, ਵੀ ਤੁਸੀਂ ਸੜਕ ਛੱਡ ਦਿਓ ਤਾਂ ਤੁਸੀਂ ਅੰਦਰ ਆ ਕੇ ਆਪਾਂ ਗੱਲ ਕਰ ਲੈਂਦੇ ਆ। ਆਪਾਂ ਕਿੰਨੀਆਂ ਰਜਿਸਟਰੀਆਂ ਕੀਤੀਆਂ ਅੱਜ ਸਵੇਰ ਦੀਆਂ?
ਸਰ, ਤੁਹਾਨੂੰ ਕਾਊਂਟ ਕਰਕੇ ਦੱਸ ਦਿੰਦੇ ਹਾਂ ਜੀ।
ਹਾਂ, ਆਪਾਂ ਲੋਕਾਂ ਇਹ ਦਿਓ, ਸਾਰੀ ਪ੍ਰੈਸ ਨੂੰ ਦੱਸੋ ਵੀ ਅਸੀਂ ਸਵੇਰ ਦਿਆਂ ਨੇ ਕੀਤਾ ਕੀ ਅੱਜ। ਆਪਾਂ ਰਜਿਸਟਰੀਆਂ ਲਿਆਓ ਜੀ, ਕਿੰਨੀਆਂ ਕੀਤੀਆਂ ਨੇ ਅੱਜ, ਸਾਨੂੰ ਪਤਾ ਕਿੰਨੇ ਨੰਬਰ ਲੱਗੇ ਹੋਏ ਸੀ ਅੱਜ ਦੇ।
ਡਿਟੇਲ ਦੇ ਦਿੰਦੇ ਹਾਂ ਜੀ ਸਰ ਤੁਹਾਨੂੰ।
ਹਾਂ, ਤਾਂ ਕਿ ਸਾਨੂੰ ਪਤਾ ਲੱਗੇ ਨਾ, ਲੋਕਾਂ ਨੂੰ ਪਤਾ ਲੱਗੇ ਵੀ ਆਪਾਂ ਕਰ ਕੀ ਰਹੇ ਹਾਂ।
ਸਰ, ਤਹਿਸੀਲ ਬਾਹਰ ਲੋਕਾਂ ਨੇ ਐਲੀਗੇਸ਼ਨ ਲਾਏ ਜਿਹੜੀ ਜਿਹੜੀਆਂ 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 ਯਾਤਰਾ ਯਾਤਰਾ ਦੇ ਬੱਸਾਂ ਜਾ ਰਹੀਆਂ, ਉਹਦੇ ਖਾਣ ਪੀਣ ਦਾ ਪ੍ਰਬੰਧ ਵੀ ਤਹਿਸੀਲਦਾਰ ਦਫ਼ਤਰੋਂ ਹੁੰਦਾ?
ਉਹ ਯਾਰ ਪਹਿਲਾਂ ਤੁਸੀਂ ਇਹਨਾਂ ਨੂੰ ਦਿਓ।
ਬਿਲਕੁਲ ਗਲਤ ਗੱਲ ਆ ਜੀ ਇਹ, ਬਿਲਕੁਲ ਝੂਠ ਆ ਜੀ।
ਨਹੀਂ ਤਹਿਸੀਲਦਾਰ ਸਾਹਿਬ, ਇਹ ਇੰਨਾ ਵੱਡਾ ਹਜੂਮ ਇਕੱਠਾ ਹੋਣ ਦਾ ਕਾਰਨ ਕੀ ਫਿਰ?
ਸਰ, ਮੈਂ ਤਾਂ ਆਪਣੀ ਡਿਊਟੀ ਕਰ ਰਿਹਾ ਜੀ, ਹਜੂਮ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ।
ਸਰ, ਲੋਕਾਂ ਦਾ ਕਹਿਣਾ ਕਿ ਦੋ ਵਜੇ ਆਉਂਦੇ ਸੀ, ਚਾਰ ਵਜੇ ਚੱਲ ਜਾਂਦੇ, ਇਹ 'ਚ ਕੀ ਸੱਚਾਈ ਹੈ?
ਬਿਲਕੁਲ ਗਲਤ ਗੱਲ ਆ ਜੀ ਇਹ।
ਸਰ, ਰੂਟੀਨ ਦੇ ਵਿੱਚ ਕਿੰਨੀਆਂ ਕੁ ਰਜਿਸਟਰੀਆਂ ਕਰ ਦਿੰਦੇ ਹੋ ਤੁਸੀਂ?
ਸਰ, ਜਿੰਨੀਆਂ ਅਪਾਇੰਟਮੈਂਟਾਂ ਹੁੰਦੀਆਂ ਉਨੀਆਂ ਅਸੀਂ ਕਰਕੇ ਦਿੰਦੇ ਹਾਂ।
ਪਰ ਲੋਕ ਤਿੰਨ ਤਿੰਨ ਦਿਨ ਦੇ ਬੈਠੇ ਇੱਥੇ, ਚਾਰ ਚਾਰ ਦਿਨ।
ਹਜ਼ਾਰਾਂ ਦੀ ਗਿਣਤੀ 'ਚ ਲੋਕ ਖੜੇ ਨੇ ਸਰ।
ਸਰ, ਇੰਨੇ ਲੋਕੀ ਸਾਰੇ ਦਿਨ ਗਲਤ ਹੋ ਸਕਦੇ ਆ ਡੀਲਰ ਆਂਦੇ ਜੀ।
ਸਰ, ਅਸੀਂ ਆਪਣੀ ਡਿਊਟੀ ਇਮਾਨਦਾਰੀ ਨਾਲ ਕਰ ਰਹੇ ਹਾਂ, ਆਪਣੇ ਜੋ ਜਿੰਨਾ ਸਾਡੇ ਕੋਲ ਸਲੋਟ ਹੁੰਦੇ ਨੇ ਉਸ ਹਿਸਾਬ ਨਾਲ ਆਪਣੀ ਰਜਿਸਟਰੀ ਕਰਕੇ ਦਿੰਦੇ ਹਾਂ ਐਵਰੀ ਡੇ।
ਸਰ, ਇੱਕ ਹੋਰ ਪ੍ਰੋਬਲਮ ਹੈ, ਸਫੋਕੇਸ਼ਨ ਬਹੁਤ ਹੈ, ਕੋਈ ਵੈਂਟੀਲੇਸ਼ਨ ਵਾਸਤੇ ਕੋਈ ਇੱਥੋਂ ਕੋਈ ਰਾਹ ਨਹੀਂ ਕੱਢਿਆ ਗਿਆ, ਕੋਈ ਅ, ਬ- ਰੱਬ ਨਾ ਕਰੇ ਕੋਈ ਬਿਪਤਾ ਅਜਿਹੀ ਪੈ ਜਾਵੇ ਤਾਂ ਲੋਕ ਕਿੱਧਰ ਜਾਣਗੇ ਜੀ?
ਜੇ ਕੋਈ ਜੇ ਕੋਈ ਇਸ ਤਰ੍ਹਾਂ ਦੀ ਕਮੀ ਪੇਸ਼ੀ ਅਸੀਂ ਦੂਰ ਕਰਾ ਦਿੰਦੇ ਹਾਂ।
ਦਸੰਬਰ ਦਾ ਮਹੀਨਾ, ਇੱਥੇ ਵੀ ਪਸੀਨਾ ਆ ਰਿਹਾ ਸਾਰਿਆਂ ਨੂੰ।
ਪਸੀਨਾ ਆ ਰਿਹਾ ਬਿਲਕੁਲ, ਲੱਗ ਹੀ ਨਹੀਂ ਰਿਹਾ ਵੀ ਠੰਡ ਹੈਗੀ ਆ।
ਕੀ ਲੱਗਦਾ ਜੀ ਕਿ ਜਿਹੜੀ ਇਹ ਇੰਨਾ ਰਸ਼ ਵਾ, ਜਿਹੜੀ ਹੜਤਾਲ ਆ, ਉਹਦੇ ਕਾਰਨਾਂ ਕਰਕੇ ਹੋਈ?
ਮੇ ਬੀ ਜੋ ਪਿੱਛੇ ਹੜਤਾਲ ਰਹੀ ਹੈ ਉਹਦੇ ਕਰਕੇ ਇੱਕਦਮ ਰਸ਼ ਹੋ ਸਕਦਾ ਜੀ।
ਲੋਕਾਂ ਦੇ ਹੁਣ ਮਸਲੇ ਜਿਹੜੇ ਹੱਲ ਹੋ ਜਾਣਗੇ ਜੀ?
ਬਿਲਕੁਲ ਹੋਣਗੇ ਜੀ, ਬਿਲਕੁਲ ਹੋਣਗੇ।
ਧੰਨਵਾਦ ਜੀ, ਧੰਨਵਾਦ।
ਤਾਂ ਤੁਸੀਂ ਹੁਣ ਤੁਸੀਂ ਹੁਣ ਕਰੋਗੇ ਰਜਿਸਟਰੀਆਂ ਜੀ?
ਕਰ ਹੀ ਰਹੇ ਹਾਂ ਜੀ ਅਸੀਂ ਤਾਂ ਅਸੀਂ ਤਾਂ
ਕਿੰਨੇ ਕੁ ਵਜੇ ਤੱਕ ਰਜਿਸਟਰੀਆਂ ਹੋਣਗੀਆਂ ਅੱਜ?
ਜਿਹੜੇ ਸਾਡੇ ਕੋਲ ਜਿਹੜੇ ਆਲਰੇਡੀ ਸਬਮਿਟ ਹੋਈਆਂ ਹੋਈਆਂ ਰਜਿਸਟਰੀਆਂ, ਉਹ ਸਾਰੀਆਂ ਅਸੀਂ ਅੱਜ ਕਰਕੇ ਜਾਵਾਂਗੇ।
ਅੱਜ ਕਰਕੇ Thank you. ਸਾਰੀਆਂ ਰਜਿਸਟਰੀਆਂ ਜਿਹੜੀਆਂ ਅੱਜ ਤਹਿਸੀਲਦਾਰ ਕਹਿੰਦੇ ਆ ਵੀ ਕਰਕੇ ਜਾਵਾਂਗੇ ਅਸੀਂ ਇੱਥੇ। ਤਾਂ ਤਹਿਸੀਲਦਾਰ ਮੌਕੇ ਤੇ ਖੜੇ ਨੇ, ਤਾਂ ਤੁਹਾਨੂੰ ਬਾਹਰ ਦਾ ਦ੍ਰਿਸ਼ ਵੀ ਦਿਖਾਵਾਂਗੇ ਦੁਬਾਰਾ। ਤੇ ਬਾਹਰ ਲੋਕਾਂ ਦਾ ਹਜੂਮ ਹੈ। ਤਹਿਸੀਲਦਾਰ ਕਹਿੰਦੇ ਰਜਿਸਟਰੀਆਂ ਹੋਣਗੀਆਂ। ਦੁਬਾਰਾ ਤਹਿਸੀਲਦਾਰ ਆਏ ਨੇ ਇੱਥੇ, ਕਿਉਂਕਿ ਲੋਕਾਂ ਦੇ ਵਿੱਚ ਬੜੀ ਤਾਕਤ ਹੁੰਦੀ ਹੈ, ਲੋਕਤੰਤਰ ਹੈ, ਲੋਕਾਂ ਵਿੱਚ ਬੜੀ ਤਾਕਤ ਹੈ। ਲੋਕਾਂ ਨੇ ਰਾਹ ਰੋਕਿਆ ਤੇ ਤਹਿਸੀਲਦਾਰ ਨੂੰ ਰਾਹ 'ਚੋਂ ਮੁੜਨਾ ਪੈ ਗਿਆ ਤੇ ਇੱਥੇ ਦੁਬਾਰਾ ਤਹਿਸੀਲਦਾਰ ਪਹੁੰਚੇ ਨੇ ਤੇ ਰਜਿਸਟਰੀਆਂ ਕਰਨਗੇ। ਜਿਹੜੀਆਂ ਅੱਜ ਸਲੋਟ ਦੀਆਂ ਰਜਿਸਟਰੀਆਂ ਨੇ, ਤਹਿਸੀਲਦਾਰ ਸਾਹਿਬ ਦਾ ਕਹਿਣਾ ਵੀ ਅੱਜ ਰਜਿਸਟਰੀਆਂ ਅਸੀਂ ਇੱਥੋਂ ਕਰਕੇ ਜਾਵਾਂਗੇ। ਤਾਂ ਥੋੜ੍ਹੀ ਦੇਰ ਨੂੰ ਰਜਿਸਟਰੀਆਂ ਦਾ ਕੰਮ ਜਿਹੜਾ ਦੁਬਾਰਾ ਸ਼ੁਰੂ ਹੋਊਗਾ ਇੱਥੇ। ਤਾਂ ਗਿੱਲ ਤਹਿਸੀਲ ਦੀ ਹੈ ਇਹ, ਇਹ ਇਕੱਲੀ ਪੰਜਾਬ ਇਸ ਤਹਿਸੀਲ ਦੀ ਨਹੀਂ, ਹਰੇਕ ਤਹਿਸੀਲ ਦੇ ਵਿੱਚ ਇਹ ਹਾਲਾਤ ਹੈ, ਪਰ ਇੱਥੇ ਲੋਕ ਜਾਗਦੇ। ਹਾਂਜੀ,
ਲੋਕਾਂ ਨੇ ਬਦਲਾਅ ਲਿਆਂਦਾ, ਉਹ ਸਜ਼ਾ ਭੁਗਤ ਰਹੇ ਆ।
ਬਦਲਾਅ ਦੀ ਸਜ਼ਾ ਭੁਗਤ ਰਹੇ ਆ ਜੀ।
ਹਾਂਜੀ, ਬਦਲਾਅ ਦੀ ਸਜ਼ਾ ਭੁਗਤ ਰਹੇ ਆ।
ਸਰਕਾਰ ਤਾਂ ਕਹਿੰਦੀ ਹੈ ਸਾਰਾ ਕੰਮ ਕ੍ਰਿਸਟਲ ਕਲੀਅਰ ਆ, ਕਿਤੇ ਵੀ ਕੋਈ ਦਿੱਕਤ ਨਹੀਂ ਆ ਰਹੀ।
ਤੇ ਸਰਕਾਰ ਨੂੰ ਦਿਖਦਾ ਨਹੀਂ ਇਹ? ਸਰਕਾਰ ਅੰਨੀ ਹੈ, ਅੰਨੇ ਬੋਲਿਆਂ ਦੀ ਸਰਕਾਰ ਹੈ ਇਹ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਇੱਥੇ ਹਾਲੇ ਉਮੀਦ ਹੈ, ਪਰ ਮੈਨੂੰ ਨਹੀਂ ਲੱਗਦਾ ਵੀ ਇਹ ਜਿਹੜੇ ਸਾਰੇ ਲੋਕ ਨੇ ਇਹਨੂੰ ਘਰੇ ਤੋਰ ਪਾਉਣ ਤੋਰ ਪਾਣਗੇ ਵੀ ਜਿਹੜੇ ਇੱਥੇ ਰਜਿਸਟਰੀਆਂ ਕਰਾਉਣ ਆਏ ਹੋਏ ਨੇ। ਥੋੜ੍ਹੀ ਦੇਰ ਨੂੰ ਰਜਿਸਟਰੀਆਂ ਦਾ ਕੰਮ ਜਿਹੜਾ ਦੁਬਾਰਾ ਇੱਥੇ ਸ਼ੁਰੂ ਹੋਏਗਾ ਤੇ ਤਹਿਸੀਲਦਾਰ ਦੁਬਾਰਾ ਤਹਿਸੀਲ ਦੇ ਵਿੱਚ ਪਹੁੰਚੇ ਨੇ ਤੇ ਦੁਬਾਰਾ ਇੱਥੇ ਰਜਿਸਟਰੀਆਂ ਦਾ ਕੰਮ ਜਿਹੜਾ ਉਹ ਸ਼ੁਰੂ ਕੀਤਾ ਜਾਏਗਾ। ਤਾਂ ਕੇਂਦਰੀ ਸਬ ਰਜਿਸਟਰਾਰ ਦਾ ਆਫਿਸ ਹੈ, ਜਿੱਥੇ ਰਜਿਸਟਰੀ ਨੂੰ ਲੈ ਕੇ ਵੱਡਾ ਹੰਗਾਮਾ ਹੋਇਆ ਸੀ। ਲੋਕਾਂ ਨੇ ਸੜਕ ਜਾਮ ਕੀਤੀ ਸੀ, ਲੋਕਾਂ ਨੇ ਰਾਹ ਰੋਕਿਆ ਤਾਂ ਤਹਿਸੀਲਦਾਰ ਨੂੰ ਰਾਹ ਚੋਂ ਮੁੜਨਾ ਪੈ ਗਿਆ ਤੇ ਹੁਣ ਤਹਿਸੀਲਦਾਰ ਦੁਬਾਰਾ ਜਿਹੜੀਆਂ ਰਜਿਸਟਰੀਆਂ ਕਰਨਗੇ। ਤਾਂ ਦੇਖਦੇ ਹਾਂ ਕਿੰਨੀਆਂ ਰਜਿਸਟਰੀਆਂ ਜਿਹੜੀਆਂ ਇੱਥੇ ਦੁਬਾਰਾ ਹੁੰਦੀਆਂ ਨੇ ਤੇ ਉਸ ਤੋਂ ਬਾਅਦ ਅੱਗੇ ਕੀ ਹੁੰਦਾ, ਕਿਉਂਕਿ ਸ਼ੁੱਕਰਵਾਰ ਹੈ, ਕੱਲ੍ਹ ਸ਼ਨੀਵਾਰ ਛੁੱਟੀ ਹੈ, ਐਤਵਾਰ ਛੁੱਟੀ ਹੈ, ਲੋਕ ਦੂਰੋਂ ਦੂਰੋਂ ਆਏ ਨੇ, ਤਿੰਨ ਤਿੰਨ ਦਿਨ ਦੇ ਜਿਹੜੀਆਂ ਅਪਾਇੰਟਮੈਂਟਸ ਲਈਆਂ ਹੋਈਆਂ ਨੇ, ਪਰ ਰਜਿਸਟਰੀਆਂ ਜਿਹੜੀਆਂ ਉਹ ਨਹੀਂ ਹੋਈਆਂ। ਮੈਂ ਇੰਦਰਪਾਲ ਸਿੰਘ ਤੁੰਨਾ, ਕੈਮਰਾਮੈਨ ਰੋਸ਼ਨ ਨਾਲ, ਦੇਖਦੇ ਹੋ RajdhaniTV. ਸਤਿ ਸ੍ਰੀ ਅਕਾਲ।